ਸਾਡੇ ਸਰਕਲ 'ਚ ਰਾਜਨ ਰਾਣਾ ਤੇ ਮਨੀਸ਼ ਗੁਪਤਾ ਜਿਹੜੇ ਹੈ, ਅਸੀਂ ਇਕੱਠੇ ਸੀਗੇ।
ਜੀ।
ਅਸੀਂ ਮੰਨਦੇ ਹਾਂ ਕਿ ਅਸੀਂ ਇਕੱਠੇ ਸੀਗੇ, ਠੀਕ ਹੈ।
ਜੀ।
ਕਿਸੇ ਕਾਰਨਾਂ ਕਰਕੇ ਅਗਰ ਕੋਈ ਗਲਤ ਕੰਮ ਕਰਾਂਗੇ, then ਉਹਦੇ ਲਈ ਪੁਲਿਸ ਬੈਠੀ ਹੈ, ਪੁਲਿਸ ਨੇ ਐਫ ਆਈ ਆਰ ਰਜਿਸਟਰਡ ਕਰਨੀ ਹੈ।
ਜੀ।
ਇਹ ਮਾਮਲਾ ਸਾਰਾ ਸ਼ੁਰੂਆਤ ਕਿੱਥੋਂ ਹੋਇਆ, ਮੈਂ ਤੁਹਾਨੂੰ ਉਹ ਵੀ ਦੱਸਦਾ। ਐਂਡ ਸੈਕੰਡਲੀ, ਤੁਸੀਂ ਇਹ ਜਿਹੜਾ ਫਰਸਟ ਕੁਐਸਚਨ ਮੈਨੂੰ ਹੁਣੀ ਕੀਤਾ ਹੈ ਕਿ ਕਨੌਜੀਆ ਜੀ, ਤੁਹਾਡੀ ਮਿਸਿਸ ਦੀ ਬੈਲਟ ਸੀ, ਉਹ ਤਾਂ ਕੱਲ੍ਹ ਨੂੰ ਕਹੂਗਾ ਜੀ ਇਹ ਡੀਜੀਪੀ ਦੀ ਬੈਲਟ ਸੀਗੀ।
ਜੀ। ਜੀ।
ਤੁਹਾਨੂੰ ਮੈਂ ਇਹ ਚੀਜ਼ ਦੱਸਣਾ ਚਾਹੁੰਦਾ, my wife is already in senior constable in Punjab Police.
ਜੀ।
ਸੀਨੀਅਰ ਕਾਂਸਟੇਬਲ ਦੀ ਜਿਹੜੀ ਬੈਲਟ ਹੁੰਦੀ ਹੈ, ਉਹ ਬਲੈਕ ਕਲਰ ਦੀ ਹੁੰਦੀ ਹੈ, ਕਾਈਂਡਲੀ ਫੋਰ ਇਨਫੋਰਮੇਸ਼ਨ, ਠੀਕ ਹੈ।
ਜੀ।
ਤੇ ਇਸ ਬੰਦੇ ਨੇ ਬੈਲਟ ਲਗਾਈ ਹੈ ਜੋ ਕਿ ਏਐਸਆਈ ਤੋਂ ਲੈ ਕੇ ਐਸਐਚਓ ਤੱਕ ਦਾ ਜਿਹੜਾ ਰੈਂਕ ਹੈ, ਉਸ ਰੈਂਕ ਦੀ ਬੈਲਟ ਹੈ ਇਹ, ਨਾ ਕਿ ਸੀਨੀਅਰ ਕਾਂਸਟੇਬਲ ਜਾਂ ਲੇਡੀ ਕਾਂਸਟੇਬਲ ਦੀ ਹੈ ਕਿਸੇ ਦੀ।
ਇਸ ਫੋਟੋ ਵਿੱਚ ਕਹਿੰਦੇ ਵੀ ਲੋਗੋ ਜਿਹਾ ਲੱਗਿਆ ਹੈਗਾ ਵਾ, ਪੁਲਿਸ ਬੈਲਟ ਦਾ ਲੱਗਿਆ ਆ। ਮੈਨੂੰ ਇਹ ਪਤਾ ਨਹੀਂ ਸੀ ਕਿ ਪੁਲਿਸ ਬੈਲਟ ਦਾ ਲੋਗੋ ਹੈਗਾ ਵਾ। ਬਾਅਦ ਚੋਂ
ਬੈਲਟ ਤੁਹਾਨੂੰ ਕਿੱਦਾਂ ਮਿਲੀ ਇੱਥੇ?
ਇਹ ਪਹਿਲਾਂ ਵੀ ਮੈंने ਲਿਖਿਆ ਰਿਸ਼ੀ ਕਨੌਜੀਆ ਨੇ ਬੈਲਟ ਦਿੱਤੀ ਸੀ, ਇਹ ਇਹਦੀ ਵਾਈਫ ਦੀ ਬੈਲਟ ਆ। ਮੈਂ ਉਦੋਂ ਵੀ ਗਿਆ, ਮੈਂ ਕਿਹਾ ਵੀ ਤੂੰ ਆਪਣੀ ਵਾਈਫ,
ਉਹਨਾਂ ਨੇ ਆਪਣੀ ਵਾਈਫ ਦੀ ਬੈਲਟ ਤੁਹਾਨੂੰ ਦੇਤੀ?
ਜੀ ਜੀ।
ਪੁਲਿਸ ਨੇ ਆਫਟਰ ਇਨਵੈਸਟੀਗੇਸ਼ਨ ਇਹਨੂੰ ਦੋਸ਼ੀ ਬਣਾਇਆ ਚਾਰ ਸੌ ਵੀਹ ਦਾ।
ਕਹਿ ਕਹਿ ਤੁਸੀਂ ਦਬਾਅ ਪਾ ਕੇ ਬਣਵਾਇਆ, ਕਹਿ ਤੁਸੀਂ ਦਬਾਅ ਬਹੁਤ ਬਣਾਇਆ ਸੀ।
ਨਹੀਂ, ਦੇਖੋ, ਪੁਲਿਸ ਤੇ ਕਿਹਦਾ ਦਬਾਅ ਹੁੰਦਾ ਜੀ?
ਹੂੰ।
ਪੁਲਿਸ ਤੋਂ ਪੁਲਿਸ ਤੇ ਵੀ ਕਿਸ ਦਾ ਦਬਾਅ ਕੰਮ ਕਰਦਾ ਹੈ?
ਕਦੇ ਕਦੇ ਤੁਹਾਡੇ ਲਿੰਕ ਬਹੁਤ ਜ਼ਿਆਦਾ ਨੇ।
ਨਹੀਂ, ਲਿੰਕ ਤਾਂ ਦੇਖੋ ਜੀ, ਆ ਮਨੀਸ਼ ਗੁਪਤੇ ਦੀ ਏਡੀਜੀਪੀ ਨਾਲ ਫੋਟੋ ਹੈ ਜੀ, ਤੁਸੀਂ ਦੇਖ ਸਕਦੇ ਹੋ।
ਜੀ।
ਸਰਕਾਰੀ ਦਰਬਾਰੇ ਇਹਦੀ ਪੂਰੀ ਪਹੁੰਚ ਹੈ, ਤੁਸੀਂ ਦੇਖ ਸਕਦੇ ਹੋ।
ਜੀ ਜੀ, ਉੱਦਾਂ ਹੀ ਰੱਖੋ। ਜੀ ਜੀ ਜੀ
ਆ ਪੂਰੇ ਐਨ ਹੱਥ ਪੈਂਦਾ ਮਨੀਸ਼ ਗੁਪਤੇ ਦਾ ਉੱਪਰ ਤੱਕ।
ਮੈਨੂੰ ਇਹ ਰਾਜਾ ਰਾਣਾ ਥਰੂ ਮਿਲਿਆ ਸੀਗਾ।
ਹੂੰ।
ਉਸ ਤੋਂ ਬਾਅਦ ਇਹ ਮੈਰਿਜ ਤੇ ਵੀ ਮੈਂ ਗਿਆ।
ਸ਼ਿਵ ਸੈਨਾ ਲੀਡਰ ਰਾਜਨ ਰਾਣਾ ਜੀ।
ਹਾਂਜੀ, ਰਾਜਾ ਰਾਣਾ ਥਰੂ ਮਿਲਿਆ ਸੀ। ਇਹਦੀ ਮੈਰਿਜ ਤੇ ਵੀ ਮੈਂ ਗਿਆ।
ਹੂੰ।
ਉਸ ਤੋਂ ਬਾਅਦ ਰੂਟੀਨ ਚ ਆਉਂਦਾ ਜਾਂਦਾ ਸੀਗਾ। ਚਲੋ ਬਹਿ ਕੇ ਖਾ ਪੀ ਜਾਂਦਾ ਸੀ, ਕੋਈ ਫਰਕ ਨਹੀਂ ਸੀਗਾ। ਮੇਰੇ ਨਾਲ ਸਾਰੀ ਫੋਟੋ ਹੈਗੀ ਨਾਲ ਬਹਿ ਕੇ ਖਾ ਪੀ ਰਿਹਾ, ਨਾਲ ਉਹ ਕਰ ਰਿਹਾ। ਉਸ ਤੋਂ ਬਾਅਦ ਚੌਦਾਂ ਸਤੰਬਰ ਨੂੰ ਮੈਨੂੰ ਆ ਕੇ ਕਹਿੰਦਾ ਵੀ ਮੈਨੂੰ ਬਾਰਾਂ ਲੱਖ ਰੁਪਏ ਚਾਹੀਦਾ। ਮੈਂ ਕਿਸ ਚੀਜ਼ ਦਾ? ਕਹਿੰਦਾ ਬਸ ਮੈਨੂੰ ਚਾਹੀਦਾ ਹੈਗਾ ਵਾ, ਨਹੀਂ ਮੈਂ ਝੂਠੇ ਕੇਸਾਂ ਫਸਾ ਦੂੰਗਾ।
ਆ ਇਸ ਤਰ੍ਹਾਂ ਕਿਸ ਕੋਈ ਕਿ- ਕਿਸੇ ਦੀ ਕਿੱਦਾਂ ਬੈਲਟ ਤੁਸੀਂ ਕਿੱਦਾਂ ਯੂਜ਼ ਕਰ ਸਕਦੇ ਹੋ ਜਾਂ ਕੋਈ ਕਿੱਦਾਂ ਦੇ ਸਕਦਾ ਇਹ ਬੈਲਟ?
ਮੇਰਾ ਮੇਰਾ ਕਰੈਕਟਰ ਸਰਟੀਫਿਕੇਟ ਬਣਿਆ ਹੈਗਾ ਵਾ, ਉਹ ਵੀ ਦੋ ਮਹੀਨੇ ਪਹਿਲਾਂ ਬਣਾ ਕੇ ਦਿੱਤਾ ਏਸੀਪੀ ਵੈਸਟ ਗੁਲਦੇਵ ਜੀ ਨੇ।
ਇੱਕ ਅਠਤਾਲੀ ਸਾਲ ਦਾ, ਬਿਆਲੀ ਸਾਲ ਦਾ ਜਿਹੜਾ ਬੰਦਾ ਹੈ, ਇਹ ਸਾਈਕੋ ਤਾਂ ਹੋ ਨਹੀਂ ਸਕਦਾ।
ਜੀ।
ਇਹ ਪਬਲਿਕ ਦੇ ਵਿੱਚ ਆਪਣਾ ਦਿਖਾਵਾ ਦਿਖਾਉਣਾ ਚਾਹੁੰਦਾ ਹੈ ਵੀ ਮੈਂ ਜਿਹੜਾ ਹੈ ਪੁਲਿਸ ਤੇ ਵਿਜੀਲੈਂਸ ਦੇ ਨਾਲ ਅਟੈਚ ਹੈ ਤੇ ਮੈਂ ਉਹਨਾਂ ਦਾ ਜਿਹੜਾ ਵਰਕਰ ਹਾਂ ਪੁਲਿਸ ਦਾ।
ਨਹੀਂ ਹੋ ਸਕਦਾ। ਜੀ ਜੀ ਜੀ।
ਪੁਲਿਸ ਦਾ ਵਰਕਰ ਆਪਣੇ ਆਪ ਨੂੰ ਦੱਸਣ ਖਾਤਰ ਜਿਹੜਾ ਹੈ ਇਹ ਬੰਦਾ ਬੈਲਟ ਯੂਜ਼ ਕਰਦਾ ਹੈ।
ਇਹਨੇ ਚੌਦਾਂ ਆਈਪੀਐਸ ਅਫਸਰਾਂ ਖਿਲਾਫ, ਐਸਐਚਓ ਖਿਲਾਫ ਮੇਰੇ ਕੋਲ ਸਾਰੀਆਂ ਫੋਟੋ ਹੈਗੀਆਂ, ਲਗਾਏ ਹੋਏ ਨੇ। ਮੀਨ ਕੇਸ ਲਗਾਏ ਸੀ ਐਸਐਚਓ ਖਿਲਾਫ ਵੀ, ਆਈਜੀ ਸਾਹਿਬ ਦੇ ਖਿਲਾਫ ਵੀ ਲਾਏ ਸੀ ਹਾਈ ਕੋਰਟ।
ਹੂੰ। ਹੂੰ।
ਉਹਨਾਂ ਬੇਸ 'ਤੇ ਇਹਨੂੰ ਇੱਕ ਗਨਮੈਨ ਮਿਲ ਗਿਆ ਸੀ। ਇਹਨੇ ਕਿਹਾ ਜੀ ਮੈਨੂੰ ਅਫਸਰਾਂ ਖਿਲਾਫ ਡਰ ਹੈਗਾ ਵਾ।
ਹੂੰ।
ਇਹਨੇ ਤੇ ਰਾਜਨ ਰਾਣੇ ਨੇ ਮਿਲ ਕੇ ਜਿਹੜੇ ਹੈ ਐਂਟੀ ਕ੍ਰਾਈਮ ਸੈੱਲ ਦੇ ਜਿਹੜੇ ਕੀ ਹੈ ਕਾਰਡ ਬਣਾਏ ਹੈ। ਮਨੀਸ਼ ਗੁਪਤਾ ਉਰਫ ਰਾਜਨ ਰਾਣਾ ਜਿਹੜਾ ਨਾਲ ਮਿਲ ਕੇ ਕਾਰਡ ਬਣਾ ਰਿਹਾ, ਇਹਦੀ ਇਹਦੀ ਕੰਪਲੇਂਟ ਕੀਤੀ ਹੋਈ ਹੈ।
ਮਤਲਬ ਇਹਦੀ ਇਨਕੁਆਇਰੀ ਚੱਲਦੀ ਪਈ, ਤੁਸੀਂ ਕੰਪਲੇਂਟ ਕੀਤੀ ਇਹਦੀ? ਜੀ।
ਇਹ ਦੇਖੋ, ਲੋਗੋ ਵੀ ਜਿਹੜਾ ਹੈ ਲਾਲ ਤੇ ਨੀਲੇ ਰੰਗ ਦਾ ਹੈ ਪੁਲਿਸ ਵਾਲਾ।
ਇਹਨੇ ਉਹ ਸੰਸਥਾ ਬਣਾਈ ਹੋਈ ਲੋਕਾਂ ਦੇ ਕਾਰਡ ਬਣਾਉਂਦੇ ਐਂਟੀ ਟੈਰਰਿਸਟ ਫੋਰਸ ਦੇ।
ਹੂੰ।
ਆਹ ਐਂਟੀ ਟੈਰਰਿਸਟ ਫੋਰਸ ਦੇ ਹੈਗੇ, ਇਹਦੇ ਕਾਰਡ ਬਣੇ ਹੋਏ ਨੇ, ਠੀਕ ਆ।
ਜੀ।
ਇਹ ਲੋਕਾਂ ਦੇ ਕਾਰਡ ਬਣਾਉਂਦਾ ਸੀਗਾ।
ਕਾਹਦੇ ਕਾਰਡ ਬਣਾਉਂਦੇ ਸੀਗੇ ਲੋਕ?
ਐਂਟੀ ਟੈਰਰਿਸਟ ਫੋਰਸ ਬਣਾਈ ਗਈ ਫਰਮ ਬਣਾਈ ਸੀਗੀ, ਇਹਦੇ ਕਾਰਡ ਹੀ ਬਣਾਉਂਦਾ ਸੀਗਾ।
ਹੂੰ।
ਇਹਦਾ ਗਰੁੱਪ ਹੀ ਚੱਲਦਾ ਪਿਆ ਸੀ ਇਹਦਾ।
ਮਨੀਸ਼ ਗੁਪਤੇ ਨੇ ਮੇਰੇ ਅਕਾਊਂਟ ਚੋਂ ਚਾਲੀ ਹਜ਼ਾਰ ਰੁਪਇਆ ਲਿੱਤਾ ਸੀਗਾ ਅੱਜ ਤੋਂ ਕੁਝ ਸਮਾਂ ਪਹਿਲਾਂ।
ਜੀ। ਜੀ।
ਮਨੀਸ਼ ਗੁਪਤੇ ਨੂੰ ਚਾਲੀ ਹਜ਼ਾਰ ਦੀ ਲੋੜ ਸੀ। ਉੱਪਰ ਦੇਖੋ, ਮਨੀਸ਼ ਗੁਪਤਾ, ਰਿਸ਼ਭ ਕਨੋਜੀਆ ਦੇ ਅਕਾਊਂਟ ਚੋਂ ਮਨੀਸ਼ ਗੁਪਤੇ ਨੂੰ ਚਾਲੀ ਹਜ਼ਾਰ ਰੁਪਇਆ ਗਿਆ।
ਤੇ ਸੱਤ ਦਿਨ ਜੇਲ੍ਹ ਰਹਿ ਕੇ ਆਇਆ। ਆਉਣ ਤੋਂ ਬਾਅਦ ਮੇਰੇ ਤੇ ਰਾਜੀਨਾਮਾ ਦਬਾਅ ਬਣਾਉਣ ਲੱਗ ਪਿਆ, ਫਿਰ ਝੂਠੀ ਕੰਪਲੇਂਟਸ ਪਾਉਣ ਲੱਗ ਪਿਆ। ਇਨ ਬਿਟਵੀਨ ਮੈਂ ਜਦ ਡੀਜੀਪੀ ਸਾਹਿਬ ਨੂੰ ਚੌਵੀ ਦਸੰਬਰ ਨੂੰ ਕੰਪਲੇਂਟ ਦੇ ਦਿੱਤੀ ਵੀ ਮੇਰੇ ਖਿਲਾਫ ਇਹ ਝੂਠੀ ਕੰਪਲੇਂਟਸ ਪਾ ਰਿਹਾ ਵਾ। ਉਹਨਾਂ ਨੇ ਅੱਗੇ ਸੀਪੀ ਸਾਹਿਬ ਨੂੰ ਮਾਰ ਕਰਤੀ, ਉਹਦੀ ਕੋਈ ਕਾਰਵਾਈ ਨਹੀਂ ਹੋਈ।
ਜੀ, ਇਹਦਾ ਬਿਜ਼ਨਸ ਬੇਸਿਕਲੀ ਹੈ ਘੰਟਾ ਘਰੇ ਆਫਿਸ ਇੱਕ ਪੁੱਡਾ ਵਾਲਿਆਂ ਦਾ ਦੱਬ ਕੇ ਬੈਠਾ, ਜਿਹੜੇ ਪੁਰਾਣੇ ਪੰਜ ਸੌ ਰੁਪਏ ਰੇਟ ਹੁੰਦੇ ਸੀ, ਜਿਨ੍ਹਾਂ ਦੇ ਦੋ ਸੌ ਰੁਪਏ ਹੁੰਦੇ ਸੀ।
ਜੀ ਜੀ ਜੀ
ਉਹਦੇ 'ਚ ਬੇਸਿਕਲੀ ਇਹ ਠੱਗੀ ਠੋਰੀ ਦਾ ਕੰਮ ਕਰਦਾ ਹੈ, ਜੀਐਸਟੀ ਦਾ ਕੰਮ ਕਰ ਲਿਆ, ਨਾਲ ਇਹਨੇ ਜਿਵੇਂ ਲੋਕਾਂ ਨੂੰ ਵਿਆਜ ਤੇ ਪੈਸੇ ਦੇਤੇ।
ਅੱਛਾ, ਦੋ ਦੋਨੋਂ ਤੱਕ ਆਰੋਪ ਲਾ ਰਹੇ ਹੋ, ਤੁਸੀਂ ਵੀ ਕਰੇ ਹੋ ਠੱਗੀ, ਉਹ ਵੀ ਠੱਗੀ ਠੋਰੀ। ਆ ਚੀਜ਼ ਸਮਝ ਨਹੀਂ ਆਈ ਕਿ ਦੋਸਤ।
ਪੂਰੀ ਪੂਰੀ ਹੁਣ ਪੂਰੀ ਪੂਰੀ ਗੱਲ ਸੁਣੋਗੇ ਤਦ ਹੀ ਪਤਾ ਲੱਗੂਗਾ ਨਾ।
ਜੀ ਜੀ, ਥੋੜਾ ਬਰੀਫ ਹੈ ਥੋੜਾ ਜੀ।
ਵਿਆਜ ਵਿਆਜ ਤੇ ਪੈਸੇ ਦੇ ਦਿੰਦਾ ਸੀਗਾ, ਲੋਕਾਂ ਦੀ ਗੱਡੀਆਂ ਰੱਖ ਲੀਆਂ।
ਉਹ ਲੇਕਿਨ ਉਹ ਤਾਂ ਕਹਿੰਦੇ ਮੈਂ ਇਤਨਾ ਬੜਾ ਬਿਜ਼ਨਸਮੈਨ ਹੈ, ਤਾਂ ਉਹਨੂੰ ਚਾ ਪੈਸੇ ਦੀ ਲੋੜ ਕਿੱਥੇ ਪੈ ਗਈ?
ਨਹੀਂ, ਉਹਦਾ ਬਿਜ਼ਨਸ ਕਾਹਦਾ ਹੈ ਜੀ? ਬਿਜ਼ਨਸ ਤਾਂ ਹੈ ਹੀ ਨਹੀਂ।
ਪੈਟਰੋਲ ਪੰਪ ਹੈ ਕਿ ਉਹਨਾਂ ਦਾ ਪੈਟਰੋਲ ਪੰਪ ਹੈਗਾ
ਪੈਟਰੋਲ ਪੰਪ ਲੀਜ਼ ਤੇ ਕਿਸੇ ਨੂੰ ਦਿੱਤਾ, ਅੱਗੇ ਨਹੀਂ ਦਿੱਤਾ, ਉਹਦੀ ਟਰਨਓਵਰ ਕਮਾਉਂਦਾ। ਜੇ ਪੈਟਰੋਲ ਪੰਪ ਹੋਵੇ ਤੇ ਚਾਰ ਸੌ ਵੀਹ ਦੇ ਪਰਚੇ ਦਰਜ ਹੋਣ, ਪੁਲਿਸ ਥੋੜੀ ਝੂਠਾ ਪਰਚਾ ਦਰਜ ਕਰ ਦੂਗੀ।
ਜੀ।
ਮੇਰੇ ਨਾਲ ਚਾਰ ਯਾਰ ਦੋਸਤ ਫੋਟੋ ਵਿੱਚ ਖੜੇ ਸੀ, ਉਹਨਾਂ ਨੇ ਵੀ ਇਹੀ ਬਿਆਨ ਦੇ ਦਿੱਤਾ।
ਉਹ ਤੁਸੀਂ ਬੈਲਟ ਉਸ ਟਾਈਮ ਯੂਜ਼ ਕਰਕੇ ਜਦੋਂ ਤੁਸੀਂ ਕਿਹਾ ਕਿ ਮੈਰਿਜ ਪੈਲਸ ਦੇ ਵਿੱਚ ਤੁਸੀਂ ਉਹਨਾਂ ਤੋਂ ਲੈ ਲਈ ਇੱਕ ਫੰਕਸ਼ਨ ਤੇ, ਉਸ ਤੋਂ ਬਾਅਦ ਉਹ ਬੈਲਟ ਨਾਲ ਹੀ ਉਹਨਾਂ ਨੂੰ ਵਾਪਸ ਕਰ
ਹਾਂਜੀ ਹਾਂਜੀ। ਉਸ ਤੋਂ ਨਾਲ ਹੀ ਵਾਪਸੀ ਕਰਤੀ।
ਚੌਂਹਠ ਪੁਲਿਸ ਐਕਟ ਦਾ ਕਲੰਦਰਾ ਜਿਸ ਬੰਦੇ ਦੇ ਹੋਵੇ, ਅੱਜ ਤੇਰਾਂ ਦਿਨ ਹੋ ਗਏ ਉਸ ਬੰਦੇ ਦੀ ਅਰੈਸਟ ਨਹੀਂ ਪਈ। ਕਾਰਨ ਹੁਣ ਦੱਸੋ, ਪੋਲੀਟੀਕਲ ਦਬਾਅ, ਪੁਲਿਸ ਦਾ ਦਬਾਅ ਇਸ ਬੰਦੇ ਤੇ ਜ਼ਿਆਦਾ ਹੈ ਜਾਂ ਸਾਡੇ ਤੇ ਜ਼ਿਆਦਾ ਹੈ?
ਨਹੀਂ ਕਹਿੰਦੇ ਇਨਕੁਆਇਰੀ ਚੱਲ ਰਹੀ ਉਹਨਾਂ ਦੇ
ਜਿਸ ਦਿਨ ਇਨਕੁਆਇਰੀ ਚੱਲਣੀ ਹੈ, ਇਨਕੁਆਇਰੀ ਡਜ਼ਨਟ ਮੈਟਰ ਕੀ ਜਿਹੜੀ ਹੈ ਅਰੈਸਟ ਸਟੇ ਥੋੜੀ ਹੋਈ ਹੈ ਕੋਰਟ ਤੋਂ।
ਜਦੋਂ ਪਹਿਲਾਂ ਉਸ ਟਾਈਮ ਕਲੇਸ਼ ਹੋਇਆ ਸਤੰਬਰ 'ਚ, ਉਦੋਂ ਵੀ ਇਹਨੇ ਆਹੀ ਬੈਲਟ ਦੀ ਦਰਖਾਸਤ ਦਿੱਤੀ ਸੀਗੀ ਸੀ ਆਈ ਵਨ, ਉਦੋਂ ਵਾਪਸ ਚਲੀ ਗਈ ਸੀਗੀ।
ਜੀ।
ਦੁਬਾਰਾ ਫਿਰ ਉਹੀ ਦਰਖਾਸਤਾਂ ਬਾਰ-ਬਾਰ ਦੇ ਕੇ ਪੁਲਿਸ ਨੇ ਦਬਾਅ ਵਿੱਚ ਆ ਕੇ ਮੇਰੇ ਤੇ ਪਰਚਾ ਦੇ ਦਿੱਤਾ। ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜੇ ਮੇਰੇ ਤੇ ਦਿੱਤਾ ਹੈਗਾ, ਰਿਸ਼ਵ ਕਨੌਜੀਆ ਵਾਈਫ ਤੇ ਕਿਉਂ ਨਹੀਂ ਦਿੱਤਾ ਹੈਗਾ?
ਐਫ I R number ਇਕਾਹਠ ਬਟਾ ਚੌਵੀ ਜਿਹੜੀ ਕਤਵਾਲੀ ਹੋਈ ਸੀ ਕੁਲਵੰਤ ਸਿੰਘ ਵੱਲੋਂ ਮੇਰੇ ਤੇ, ਉਹ ਇਕੱਤੀ ਤਿੰਨ ਨੂੰ ਕੈਂਸਲੇਸ਼ਨ ਰਿਪੋਰਟ ਭਰ ਕੇ ਕੋਰਟ 'ਚ ਚਲੀ ਗਈ ਹੋਈ ਹੈ।
ਉਹ ਬਿਲਡਿੰਗ ਚੱਲ ਜੀ ਜੀ
ਪੁਲਿਸ ਨੇ ਤਫਤੀਸ਼ ਦੌਰਾਨ ਕਿਹਾ ਵੀ ਐਫ ਆਈ ਆਰ ਝੂਠੀ ਪਾਈ ਗਈ ਹੈ।
ਜੀ ਜੀ।
ਮਨੀਸ਼ ਗੁਪਤਾ ਜੋ ਕਿ ਇੱਕ ਬਲੈਕਮੇਲਰ ਹੈ, ਜਿਹੜਾ ਠੱਗੀਆਂ ਠੋਰੀਆਂ ਕਰਕੇ ਅਯਾਸ਼ੀ ਕਰਦਾ, ਅਯਾਸ਼ ਬੰਦਾ ਹੈ, ਔਰ ਸਵਿਮਿੰਗ ਪੂਲ ਦੇ ਵਿੱਚ ਲੋਕਾਂ ਨਾਲ ਆਹ ਕਰਤੂਤਾ ਕਰਦਾ।
ਉਹ ਤੁਹਾਡੇ ਉਹ ਤੁਹਾਡੇ ਉਹ ਤੁਹਾਡੇ 'ਚ ਵੀ ਆਰੋਪ ਲਾ
ਤੁਸੀਂ ਫੋਟੋਆਂ ਦੇਖ ਸਕਦੇ ਹੋ।
ਉਹ ਤੁਹਾਡੇ ਵੀ।
ਤੁਸੀਂ ਜਿਹੜੀਆਂ ਜਿੰਨੀਆਂ ਵੀ ਝੂਠੀਆਂ ਕੰਪਲੇਂਟਸ ਤੁਹਾਡੇ ਤੇ ਪਾਈਆਂ ਗਈਆਂ, ਜਦੋਂ ਤੁਹਾਨੂੰ ਇਹਨਾਂ ਕੰਪਲੇਂਟਾਂ ਦਾ ਪਤਾ ਲੱਗਦਾ ਸੀ, ਤੁਸੀਂ ਤੁਹਾਨੂੰ ਕੋਈ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਬੁਲਾਉਂਦਾ ਸੀ ਜਾਂ ਤੁਸੀਂ ਇਸ ਕੰਪਲੇਂਟ ਦੇ ਵਿੱਚ ਕੋਈ ਆਪਣਾ ਬਿਆਨ ਦਿੱਤਾ ਕਿਤੇ ਜਾ? AVP NEWS PUNJAB ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਬੀਤੇ ਕੁਝ ਦਿਨ ਪਹਿਲਾਂ ਦੀ ਗੱਲ ਹੈ, ਜਿਹੜਾ ਸ਼ਿਵ ਸੈਨਾ ਲੀਡਰਸ ਦੇ ਉੱਪਰ ਜਿਹੜਾ ਕੀ ਹੈ ਐਂਟੀ ਕਰਪਸ਼ਨ ਦੇ ਹੈੱਡ ਜੋ ਨੇ ਰਿਸ਼ਭ ਕਨੋਜੀਆ, ਉਹਨਾਂ ਵੱਲੋਂ ਪਰਚੇ ਦਰਜ ਕਰਵਾਏ ਗਏ ਸੀਗੇ। ਉਸ ਦੇ ਵਿੱਚ ਸ਼ਿਵ ਸੈਨਾ ਦੇ ਕਾਫੀ ਲੀਡਰ ਤੇ ਉਹਨਾਂ ਦੇ ਸਾਥੀ ਮੌਜੂਦ ਰਹੇ ਸੀਗੇ। ਉੱਥੇ ਹੀ ਇੱਕ ਮੁੱਦਾ ਤੁਸੀਂ ਦੇਖਿਆ ਸੀਗਾ, ਬੈਲਟ ਦਾ ਮੁੱਦਾ। ਉਸੇ ਮੁੱਦੇ ਤੇ ਗੱਲਬਾਤ ਕਰਾਂਗੇ ਕਿ ਐਕਚੁਅਲ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਇਹ ਬੈਲਟ ਜਿਹੜੀ ਸਮੱਗਰੀ ਹੈ ਪੁਲਿਸ ਦੀ, ਇਹ ਕਿੱਦਾਂ ਕਿੱਥੇ, ਅ, ਕਿਦੋਂ ਮਤਲਬ ਕਿਸ ਹਾਲਤ ਦੇ ਵਿੱਚ ਕਿੱਥੇ ਪਹੁੰਚੀ ਤੇ ਇਹ ਮੁੱਦਾ ਕੀ ਹੈ ਬੈਲਟ ਦਾ, ਤੇ ਗੱਲਬਾਤ ਕਰਦੇ ਹਾਂ। ਉਸ ਸੰਬੰਧ ਦੇ ਵਿੱਚ ਸਾਡੇ ਨਾਲ ਬਿਜ਼ਨਸਮੈਨ ਮਨੀਸ਼ ਗੁਪਤਾ ਮੌਜੂਦ ਰਹਿਣਗੇ। ਗੱਲਬਾਤ ਕਰਦੇ ਹਾਂ ਆਖਿਰ ਦੇ ਵਿੱਚ ਪੂਰਾ ਮਾਮਲਾ ਕੀ ਹੈ। ਸਰ, ਕੀ ਮਾਮਲਾ ਪੂਰਾ? ਸਵਾਗਤ ਹੈ।
ਮੇਰਾ ਆਪਣਾ ਪੈਟਰੋਲ ਪੰਪ ਹੈਗਾ, ਮੇਰੇ ਉੱਪਰ ਅੱਜ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ ਹੈਗਾ।
ਜੀ ਜੀ
ਜਦੋਂ ਦਾ ਰਿਸ਼ਵ ਕਨੌਜੀਆ ਮੈਂ ਇੱਕ ਦੋਸਤ ਬਣ ਕੇ ਆਇਆ ਸੀਗਾ, ਇਹ ਰੂਟੀਨ 'ਚ ਵੇਖੇ ਬਹਿਣਾ, ਖਾਣਾ ਪੀਣਾ ਮੇਰੇ ਨਾਲ। ਆਹ ਫੋਟੋ ਹੈਗੀ ਦੇਖੋ, ਮੇਰਾ ਬਰਥਡੇ ਮਨਾਇਆ ਹੈ ਸਤੰਬਰ ਦੇ ਮਹੀਨੇ 'ਚ, ਠੀਕ ਹੈ, ਨਾਲ ਬਹਿ ਕੇ ਇਸ ਸਤੰਬਰ ਦੇ ਮਹੀਨੇ ਛੇ ਸਤੰਬਰ।
ਹਮ
ਉਸ ਤੋਂ ਬਾਅਦ ਮੈਂ ਦਫ਼ਤਰ ਰੂਟੀਨ 'ਚ ਆਉਣਾ, ਰੂਟੀਨ ਜਾਣਾ ਹੈਗਾ। ਅਤੇ ਚੌਦਾਂ ਸਤੰਬਰ ਨੂੰ ਮੈਨੂੰ ਇਹਨੇ ਬਲੈਕਮੇਲ ਵਾਸਤੇ ਕਹਿਣ ਲੱਗ ਪਿਆ, ਕਹਿੰਦਾ ਵੀ ਗੁਪਤਾ ਜੀ ਮੈਨੂੰ ਤੁਸੀਂ ਬਾਰਾਂ ਲੱਖ ਰੁਪਏ ਦਿਓ।
ਕਿਸ ਚੀਜ਼ ਦਾ? ਪਹਿਲਾਂ ਤਾਂ ਜਾਣਨਾ ਚਾਹਾਂਗੀ, ਤੁਸੀਂ ਆਪਸ ਦੇ ਵਿੱਚ ਕਿੱਦਾਂ ਜਾਣਦੇ ਹੋ ਇੱਕ ਦੂਸਰੇ ਨੂੰ ਤੇ ਕਿੱਦਾਂ ਬਲੈਕਮੇਲਿੰਗ ਕਹਿ ਰਹੇ ਹੋ ਜੋ ਤੁਸੀਂ ਬਾਰਾਂ ਲੱਖ ਦੀ, ਕਿੱਦਾਂ ਇਹ ਮੈਟਰ ਇੱਥੋਂ ਤੱਕ ਪਹੁੰਚਿਆ?
ਮੈਨੂੰ ਇਹ ਰਾਜਾ ਰਾਣਾ ਥਰੂ ਮਿਲਿਆ ਸੀਗਾ।
ਹੂੰ
ਉਸ ਤੋਂ ਬਾਅਦ ਇਹ ਮੈਰਿਜ 'ਤੇ ਵੀ ਮੈਂ ਗਿਆ।
ਸ਼ਿਵ ਸੈਨਾ ਲੀਡਰ ਰਾਜਨ ਰਾਣਾ ਜੀ।
ਹਾਂਜੀ, ਰਾਜਾ ਰਾਣਾ ਥਰੂ ਮਿਲਿਆ ਸੀ। ਇਹਦੀ ਮੈਰਿਜ 'ਤੇ ਵੀ ਮੈਂ ਗਿਆ।
ਹੂੰ
ਉਸ ਤੋਂ ਬਾਅਦ ਰੂਟੀਨ 'ਚ ਆਉਂਦਾ ਜਾਂਦਾ ਸੀਗਾ। ਚਲੋ ਬਹਿ ਕੇ ਖਾ ਪੀ ਜਾਂਦਾ ਸੀ, ਕੋਈ ਫਰਕ ਨਹੀਂ ਸੀਗਾ। ਮੇਰੇ ਨਾਲ ਸਾਰੀ ਫੋਟੋ ਹੈਗੀਆਂ, ਨਾਲ ਬਹਿ ਕੇ ਖਾ ਪੀ ਰਿਹਾ, ਨਾਲ ਉਹ ਕਰ ਰਿਹਾ। ਉਸ ਤੋਂ ਬਾਅਦ ਚੌਦਾਂ ਸਤੰਬਰ ਨੂੰ ਮੈਨੂੰ ਆ ਕੇ ਕਹਿੰਦਾ ਵੀ ਮੈਨੂੰ ਬਾਰਾਂ ਲੱਖ ਰੁਪਏ ਚਾਹੀਦਾ। ਮੈਂ ਕਿਸ ਚੀਜ਼ ਦਾ? ਕਹਿੰਦਾ ਬਸ ਮੈਨੂੰ ਚਾਹੀਦਾ ਹੈਗਾ ਵਾ, ਨਹੀਂ ਮੈਂ ਝੂਠੇ ਕੇਸਾਂ ਫਸਾ ਦੂੰਗਾ।
ਹੂੰ ਇੱਦਾਂ ਕਿੱਦਾਂ, ਮਤਲਬ ਇਹ ਵਾਲੀ ਗੱਲ ਕਹਿਤੀ ਕਿ ਜੇ ਮੈਨੂੰ ਬਾਰਾਂ ਲੱਖ ਚਾਹੀਦਾ ਤੇ ਝੂਠੇ ਕੇਸਾਂ ਦੇ ਵਿੱਚ ਫਸਾਊਂਗਾ?
ਹੂੰ ਮੈਨੂੰ ਨਹੀਂ ਪਤਾ ਸੀਗਾ।
ਕਿੰਨੇ ਟਾਈਮ ਤੋਂ ਦੋਸਤੀ ਹੈ ਤੁਹਾਡੀ? ਕੀ ਆਪਸ ਦੇ ਵਿੱਚ ਕਿਹੜਾ ਕੰਮ ਸੀਗਾ ਜਿਹੜੇ ਦੋਸਤ ਬਣੇ ਤੇ ਕਿੱਦਾਂ ਇੱਥੋਂ ਤੱਕ ਗੱਲ ਪਹੁੰਚ ਗਈ?
ਤਿੰਨ ਚਾਰ ਸਾਲ ਦਾ ਮੇਰਾ ਵਾਕਫ ਸੀਗਾ।
ਹੂੰ।
बिल्कुल, कहते दोस्त अगर दुश्मन हो जाए तो फिर तो एक दूसरे की पोल खुलती ही है, अगर वो मित्र बन जाए तो उससे बड़ा कोई भाई नहीं और उससे बड़ा कोई प्रेमी नहीं। हाँ बिल्कुल। हाँ, ਮੇਰੇ ਨਾਲ ਇਸ ਵਕਤ ਰਿਸ਼ਭ ਕਨੌਜੀਆ ਜੀ ਨੇ। ਤੁਹਾਨੂੰ ਦੱਸ ਦਈਏ ਕਿ ਪਹਿਲੇ ਰਾਜਨ, ਮਨੀਸ਼ ਔਰ ਜਿਹੜੇ ਲੋਕ ਸੀਗੇ ਕਨੌਜੀਆ ਵੱਲੋਂ ਉਹਨਾਂ ਦੇ ਖਿਲਾਫ ਐਫ ਆਈ ਆਰ ਲੌਜ ਕਰਾਈ ਗਈ। ਇੱਕ ਪੁਲਿਸ ਦਾ ਬੈਲਟ ਦਾ ਮਾਮਲਾ ਸੀਗਾ, ਉਹ ਕਾਰਨ ਪੂਰਾ ਮਾਮਲਾ ਕੀ ਸੀਗਾ। ਕਨੌਜੀਆ ਸਾਹਿਬ, ਅ, ਤੁਹਾਡਾ ਸਵਾਗਤ ਹੈ। ਅ, ਅਸੀਂ ਤੁਹਾਨੂੰ ਵੀ ਪਹਿਲੇ ਮਿਲਣ ਦੀ ਬੜੀ ਕੋਸ਼ਿਸ਼ ਕੀਤੀ, ਤੁਸੀਂ ਮਿਲੇ ਨਹੀਂ, ਸੋਚਿਆ ਕਿ ਪਤਾ ਨਹੀਂ ਕੌਣ ਹੈ।
ਜੀ, ਨਮਸਕਾਰ ਜੀ। ਜੀ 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 ਜੀ
ਕਨੌਜੀਆ ਸਾਹਿਬ, ਗੱਲ ਇਹ ਕਿ ਅ, ਤੁਹਾਡੇ ਤੇ ਅੱਜ ਜਿਹੜੇ ਮਨੀਸ਼ ਗੁਪਤਾ ਨੇ ਇੱਕ ਆਰੋਪ ਲਾਇਆ ਕਿ ਜਿਹੜੀ ਬੈਲਟ ਸੀਗੀ, ਅ, ਜਿਹੜੀ ਬੜਾ ਜ਼ਿਆਦਾ ਵਾਇਰਲ ਹੋ ਰਿਹਾ, ਜਿਹੜਾ ਅ, ਕਰਨ ਦਾ ਬਣਾ, ਹਲੇ ਐਫ ਆਈ ਆਰ ਨਹੀਂ ਹੋਈ ਉਹਦੇ 'ਚ, ਤਾਂ ਉਹ ਕਹਿੰਦੇ ਕਿ ਉਹ ਤੁਹਾਡੀ ਵਾਈਫ ਦਾ ਬੈਲਟ ਸੀਗਾ।
ਜੀ।
ਕਹਿਣ ਦਾ ਮਤਲਬ ਕਿ ਬੈਲਟ ਜਿਹੜਾ ਸੀਗਾ ਉਹਨਾਂ ਦੇ ਕੋਲ ਪਹੁੰਚਿਆ ਕਿੱਦਾਂ? ਕੀ ਹੈ ਪੂਰਾ ਮਾਮਲਾ?
Manish Gupta accused F I R number sixty nine ਬਟਾ ਦੋ ਹਜ਼ਾਰ ਪੱਚੀ, police station Haibowal, and second accused P S division number one Kotwali, ਚੌਂਹਠ ਪੁਲਿਸ ਐਕਟ ਦਾ ਕਲੰਦਰਾ ਜਿਸ ਤੇ ਹੋਇਆ ਹੈ।
ਜੀ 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 ਜੀ
ਦੋ ਮਾਮਲੇ ਜਿਸ ਤੇ ਦਰਜ ਹੋਏ ਹੈ। ਬੜਾ ਚੰਗਾ ਸਵਾਲ ਤੁਸੀਂ ਮੇਰੇ ਨਾਲ ਇਹ ਕੀਤਾ ਹੈ ਕਿ ਕਨੌਜੀਆ ਜੀ, ਵੀ ਉਹ ਜਿਹੜੀ ਬੈਲਟ ਹੈ ਉਹ ਤੁਹਾਡੀ ਵਾਈਫ ਦੀ ਹੈ, ਜੋ ਮਨੀਸ਼ ਗੁਪਤਾ ਨੇ ਆਰੋਪ ਲਾਏ।
ਹੂੰ ਜੀ ਉਹਨਾਂ ਦੇ ਵੱਲੋਂ ਆਰੋਪ ਹੈ।
ਪਹਿਲੀ ਗੱਲ ਤਾਂ ਜਿਨ੍ਹਾਂ ਵੱਲੋਂ ਆਰੋਪ ਹੈ, ਜਿਹੜਾ ਦੋਸ਼ੀ ਹੈ, ਹੁਣ ਜਿਹੜਾ ਅਕਿਊਜ਼ਡ ਬਣ ਗਿਆ ਉਹਨਾਂ ਨੂੰ ਮੈਂ ਤਾਂ ਬਣਾਇਆ ਨਹੀਂ, ਪੁਲਿਸ ਨੇ ਆਫਟਰ ਇਨਵੈਸਟੀਗੇਸ਼ਨ ਇਹਨੂੰ ਦੋਸ਼ੀ ਬਣਾਇਆ ਚਾਰ ਸੌ ਵੀਹ ਦਾ।
ਜੀ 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 ਕਹਿ ਕਹਿ ਤੁਸੀਂ ਦਬਾਅ ਪਾ ਕੇ ਬਣਵਾਇਆ, ਕਹਿ ਤੁਸੀਂ ਦਬਾਅ ਬਹੁਤ ਬਣਾਇਆ ਸੀ।
ਨਹੀਂ ਦੇਖੋ, ਪੁਲਿਸ ਤੇ ਕਿਹਦਾ ਦਬਾਅ ਹੁੰਦਾ ਜੀ?
ਹੂੰ
ਪੁਲਿਸ ਤੋਂ ਪੁਲਿਸ ਤੇ ਵੀ ਕਿਸ ਦਾ ਦਬਾਅ ਕੰਮ ਕਰਦਾ?
ਕਦੇ ਕਦੇ ਤੁਹਾਡੇ ਲਿੰਕ ਬਹੁਤ ਜ਼ਿਆਦਾ ਨੇ।
ਨਹੀਂ, ਲਿੰਕ ਤਾਂ ਦੇਖੋ ਜੀ, ਆ ਮਨੀਸ਼ ਗੁਪਤੇ ਦੀ ਏਡੀਜੀਪੀ ਨਾਲ ਫੋਟੋ ਹੈ ਜੀ, ਤੁਸੀਂ ਦੇਖ ਸਕਦੇ ਹੋ।
ਜੀ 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 ਉੱਦਾਂ ਹੀ ਰੱਖੋ।
ਸਰਕਾਰੀ ਦਰਬਾਰੇ ਇਹਦੀ ਪੂਰੀ ਪਹੁੰਚ ਹੈ।
ਅ, ਤੁਸੀਂ ਦੇਖ ਸਕਦੇ ਹੋ ਆ ਪੂਰੇ ਐਨ ਹੱਥ ਪੈਂਦਾ ਮਨੀਸ਼ ਗੁਪਤੇ ਦਾ ਉੱਪਰ ਤੱਕ, ਜਿਹਦੇ ਡੀਜੀਪੀਆਂ ਤੱਕ ਲਿੰਕ ਹੋਣ, ਡੀਜੀਪੀ ਤੋਂ ਵੀ ਉੱਪਰ ਕੋਈ ਲਿੰਕ ਹੁੰਦਾ ਜੀ?
ਜੀ।
ਮੈਂ ਤਾਂ ਇਸ ਚੀਜ਼ ਨੂੰ ਮੰਨਦਾ ਨਹੀਂ। ਐਂਡ ਸੈਕੰਡਲੀ
ਤੁਹਾਡੀ ਬੜੀ ਫੋਟੋ ਹੈ ਉਹਨਾਂ ਦੇ ਕੋਲ।
ਦੇਖੋ ਜੀ, ਫੋਟੋਆਂ ਖਿਚਾਉਣ ਨਾਲ ਕਿਸੇ ਦਾ ਕੋਈ ਲਿੰਕ ਨਹੀਂ ਹੋ ਜਾਂਦਾ।
ਤੁਸੀਂ ਆਪਸ ਵਿੱਚ ਦੋਸਤ ਸੀਗੇ ਪਹਿਲੇ।
ਅਗਰ ਦੇਖੋ, ਸਾ- ਮੈਨੂੰ ਸੱਤ ਸਾਲ ਪਹਿਲਾਂ ਮੇਰੇ ਅ, ਇੱਕ ਸਾਡੇ ਸਰਕਲ 'ਚ ਅ, ਰਾਜਨ ਰਾਣਾ ਤੇ ਮਨੀਸ਼ ਗੁਪਤਾ ਜਿਹੜੇ ਹੈ, ਅਸੀਂ ਇਕੱਠੇ ਸੀਗੇ।
ਜੀ। ਜੀ।
ਅਸੀਂ ਮੰਨਦੇ ਹਾਂ ਕਿ ਅਸੀਂ ਇਕੱਠੇ ਸੀਗੇ।
ਜੀ।
ਠੀਕ ਹੈ, ਕਿਸੇ ਕਾਰਨਾਂ ਕਰਕੇ ਅਗਰ ਕੋਈ ਗਲਤ ਕੰਮ ਕਰਾਂਗੇ, then ਉਹਦੇ ਲਈ ਪੁਲਿਸ ਬੈਠੀ ਹੈ, ਪੁਲਿਸ ਨੇ ਐਫ ਆਈ ਆਰ ਰਜਿਸਟਰਡ ਕਰਨੀ ਹੈ।
ਜੀ।
ਇੱਕ ਅ, ਮਾਮਲਾ ਸਾਰਾ ਸ਼ੁਰੂਆਤ ਕਿੱਥੋਂ ਹੋਇਆ, ਮੈਂ ਤੁਹਾਨੂੰ ਉਹ ਵੀ ਦੱਸਦਾ। ਐਂਡ ਸੈਕੰਡਲੀ, ਤੁਸੀਂ ਇਹ ਜਿਹੜਾ ਫਰਸਟ ਕੁਐਸਚਨ ਮੈਨੂੰ ਹੁਣੀ ਕੀਤਾ ਹੈ ਕਿ ਕਨੌਜੀਆ ਜੀ, ਤੁਹਾਡੀ ਮਿਸਿਸ ਦੀ ਬੈਲਟ ਸੀ, ਉਹ ਤਾਂ ਕੱਲ੍ਹ ਨੂੰ ਕਹੂਗਾ ਜੀ ਇਹ ਡੀਜੀਪੀ ਦੀ ਬੈਲਟ ਸੀਗੀ।
ਜੀ। ਜੀ।
ਤੁਹਾਨੂੰ ਮੈਂ ਇਹ ਚੀਜ਼ ਦੱਸਣਾ ਚਾਹੁੰਦਾ, my wife is already in senior constable in Punjab Police.
ਜੀ।
ਸੀਨੀਅਰ ਕਾਂਸਟੇਬਲ ਦੀ ਜਿਹੜੀ ਬੈਲਟ ਹੁੰਦੀ ਹੈ, ਉਹ ਬਲੈਕ ਕਲਰ ਦੀ ਹੁੰਦੀ ਹੈ, ਕਾਈਂਡ you for information.
ਜੀ।
ਠੀਕ ਹੈ, ਤੇ ਇਸ ਬੰਦੇ ਨੇ ਬੈਲਟ ਲਗਾਈ ਹੈ ਜੋ ਕਿ ਏਐਸਆਈ ਤੋਂ ਲੈ ਕੇ ਐਸਐਚਓ ਤੱਕ ਦਾ ਜਿਹੜਾ ਰੈਂਕ ਹੈ, ਉਸ ਰੈਂਕ ਦੀ ਬੈਲਟ ਹੈ ਇਹ, ਨਾ ਕਿ ਸੀਨੀਅਰ ਕਾਂਸਟੇਬਲ ਜਾਂ ਲੇਡੀ ਕਾਂਸਟੇਬਲ ਦੀ ਹੈ ਕਿਸੇ ਦੀ। ਸਭ ਤੋਂ ਪਹਿਲਾਂ ਮੈਂ ਤੁਹਾਡਾ ਜਵਾਬ ਇਹ ਦੇ ਦਾਂ।
ਲੇਕਿਨ ਇਹ ਚੀਜ਼ ਸਮਝ ਨਹੀਂ ਹੈ ਕਿ ਸਿੰਪਲ ਕੱਪੜੇ 'ਚ ਅ, ਵਰਦੀ ਵਾਲੇ ਜਿਹੜੇ ਹੁੰਦਾ, ਉਹ ਕਿੱਦਾਂ ਮਤਲਬ ਉਹ ਨਹੀਂ ਸਮਝ ਆਈ ਗੱਲ।
ਦੇਖੋ, ਜਾਂ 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 ਤਾਂ ਜਾਂ ਤਾਂ ਇਹ ਬੰਦਾ ਆ, ਦੇਖੋ, ਪ੍ਰੋਪਰ ਫੋਟੋ ਹੈ ਪੰਜ ਜਣਿਆਂ ਦੀ।
ਜੀ ਜੀ
ਪੰਜ ਜਣਿਆਂ ਦੇ ਵਿੱਚ ਇਹ ਬੰਦਾ ਬੈਲਟ ਪਾ ਕੇ ਖੜਾ ਹੈ। This is not for photo edit.
ਜੀ ਜੀ
ਇਹ ਚੀਜ਼ ਇਹ ਏਸੀਪੀ ਵੈਸਟ ਸਾਹਿਬ ਦੇ ਬਿਆਨਾਂ ਵਿੱਚ ਵੀ ਮੰਨਿਆ ਹੈ।
ਜੀ, ਜੀ,
ਪਹਿਲਾਂ ਕਹਿ ਕੇ ਗਿਆ ਸੀ ਵੀ ਮੈਂ ਕਿਸੇ ਗਨਮੈਨ ਦੀ ਜਿਹੜੀ ਬੈਲਟ ਇਹ ਪਾ ਕੇ ਲੈ ਕੇ ਗਿਆ।
ਜੀ, ਜੀ। ਜੀ।
ਠੀਕ ਹੈ।
ਜੀ।
ਸੋ ਜਾਂ ਤਾਂ ਇਹ ਬੰਦਾ ਸਾਈਕੋ ਹੈ ਜਿਹੜਾ ਸਿਵਲ ਦੇ ਵਿੱਚ ਬੈਲਟ ਲਾ ਰਿਹਾ ਪੁਲਿਸ ਦੀ।
ਜੀ। ਜੀ।
ਠੀਕ ਹੈ, ਪਰ ਇੱਕ ਅਠਤਾਲੀ ਸਾਲ ਦਾ, ਬਿਆਲੀ ਸਾਲ ਦਾ ਜਿਹੜਾ ਬੰਦਾ ਹੈ, ਇਹ ਸਾਈਕੋ ਤਾਂ ਹੋ ਨਹੀਂ ਸਕਦਾ।
ਜੀ। ਨਹੀਂ ਹੋ ਸਕਦਾ।
ਇਹ ਪਬਲਿਕ ਦੇ ਵਿੱਚ ਆਪਣਾ ਦਿਖਾਵਾ ਦਿਖਾਉਣਾ ਚਾਹੁੰਦਾ ਹੈ ਵੀ ਮੈਂ ਜਿਹੜਾ ਹੈ ਪੁਲਿਸ ਤੇ ਵਿਜੀਲੈਂਸ ਦੇ ਨਾਲ ਅਟੈਚ ਹੈ ਤੇ ਮੈਂ ਉਹਨਾਂ ਦਾ ਜਿਹੜਾ ਵਰਕਰ ਹਾਂ ਪੁਲਿਸ ਦਾ।
ਜੀ। ਜੀ।
ਪੁਲਿਸ ਦਾ ਵਰਕਰ ਆਪਣੇ ਆਪ ਨੂੰ ਦੱਸਣ ਖਾਤਰ ਜਿਹੜਾ ਹੈ ਇਹ ਬੰਦਾ ਬੈਲਟ ਯੂਜ਼ ਕਰਦਾ ਹੈ।
ਇਹ ਕਦੇ ਚਾਰ ਦਿਨ ਬਾਅਦ, ਪੰਜ ਸੱਤ ਦਿਨ ਬਾਅਦ ਆ ਜਾਂਦਾ ਸੀ, ਕੋਈ ਗੱਲ ਨਹੀਂ, ਪੰਜ ਸੌ ਹਜ਼ਾਰ ਕਦੇ ਲੈ ਜਾਂਦਾ ਸੀ, ਕੋਈ ਪ੍ਰੋਬਲਮ ਨਹੀਂ ਸੀਗੀ।
ਕੀ ਚੀਜ਼ ਦਾ?
ਉਹੀ ਬਸ ਇੱਕ ਦੋਸਤੀ ਬੇਸ ਤੇ ਕਹਿੰਦਾ ਕਿ ਚਲੋ ਪੰਜ ਸੌ ਰੁਪਏ ਚਾਹੀਦਾ, ਬਸ ਉੱਥੇ ਬਗਾ
ਕੰਮ ਸੀਗਾ ਕੋਈ, ਕੰਮ ਕਾਰ ਇਕੱਠਾ ਸੀਗਾ?
ਕੋਈ ਮੇਰਾ ਨਾਲ ਕੰਮ ਕਾਰ ਨਹੀਂ ਹੈਗਾ। ਇਹ ਕੰਮ ਕਾਰ ਕੋਈ ਕਰਦਾ ਨਹੀਂ ਸੀਗਾ। ਇਹਨੇ ਚੌਦਾਂ ਆਈਪੀਐਸ ਅਫਸਰਾਂ ਖਿਲਾਫ, ਐਸਐਚਓ ਖਿਲਾਫ, ਮੇਰੇ ਕੋਲ ਸਾਰੀਆਂ ਫੋਟੋ ਹੈਗੀਆਂ, ਲਗਾਏ ਹੋਏ ਨੇ, ਮੀਨ ਕੇਸ ਲਗਾਏ ਸੀ ਐਸਐਚਓ ਖਿਲਾਫ ਵੀ, ਆਈਜੀ ਸਾਹਿਬ ਦੇ ਖਿਲਾਫ ਵੀ ਲਾਏ ਸੀ ਹਾਈ ਕੋਰਟ। ਉਹਨਾਂ ਬੇਸ ਤੇ ਇਹਨੂੰ ਇੱਕ ਕਦੇ ਗਨਮੈਨ ਮਿਲ ਗਿਆ ਸੀ। ਇਹਨੇ ਕਿਹਾ ਜੀ ਮੈਨੂੰ ਅਫਸਰਾਂ ਖਿਲਾਫ ਡਰ ਹੈਗਾ ਵਾ।
ਹੂੰ
ਇਹਨੇ ਸਾਰੇ ਅਫਸਰਾਂ ਖਿਲਾਫ ਫੋਟੋ ਵੀ ਲਾਈਆਂ, ਦਫ਼ਤਰ 'ਚ ਵੀ ਲਾਈਆਂ ਹੋਈਆਂ, ਮੈਂ ਕਢਾ ਕੇ ਰੱਖੀਆਂ ਸਾਰੀਆਂ ਫੋਟੋ ਫੋਟੋ ਕਢਾਈ ਹੋਈਆਂ।
ਜੀ।
ਤੇ ਉਸ ਤੋਂ ਬਾਅਦ ਮੈਨੂੰ ਕਹਿੰਦਾ, ਮੈਂ ਕਿਹਾ ਬਾਰਾਂ ਲੱਖ ਕਿਸ ਚੀਜ਼ ਦਾ ਦੇਈਏ? ਤੇ ਕਹਿੰਦਾ ਮੈਂ ਝੂਠੇ ਕੇਸਾਂ ਫਸਾ ਦੂੰਗਾ। ਮੈਂ ਕਿਹਾ ਜਾ ਜੋ ਕਰਨਾ ਕਰ ਲੈ। ਇਹਨੇ ਰਾਤ ਨੂੰ ਜਾ ਕੇ ਆਪਣੇ, ਮੈਂ ਆਪਣੇ ਗਰੁੱਪ ਤੋਂ ਰਿਮੂਵ ਹੋ ਗਿਆ। ਇਹ ਐਂਟੀ ਟੈਰਰਿਸਟ ਫੋਰਸ ਦਾ ਇੱਕ ਗਰੁੱਪ ਚੱਲਦਾ ਪਿਆ।
ਜੀ।
ਇਹਨੇ ਉਹ ਸੰਸਥਾ ਬਣਾਈ ਹੋਈ, ਲੋਕਾਂ ਦੇ ਕਾਰਡ ਬਣਾਉਂਦੇ ਐਂਟੀ ਟੈਰਰਿਸਟ ਫੋਰਸ ਦੇ। ਆਹ ਐਂਟੀ ਟੈਰਰਿਸਟ ਫੋਰਸ ਦੇ ਹੈਗੇ, ਇਹਦੇ ਕਾਰਡ ਬਣੇ ਹੋਏ ਨੇ।
ਜੀ।
ਠੀਕ ਆ, ਇਹ ਲੋਕਾਂ ਦੇ ਕਾਰਡ ਬਣਾਉਂਦਾ ਸੀਗਾ।
ਕਾਹਦੇ ਕਾਰਡ ਬਣਾਉਂਦੇ ਸੀਗੇ ਲੋਕ?
ਐਂਟੀ ਟੈਰਰਿਸਟ ਫੋਰਸ ਬਣਾਈ ਗਈ ਫਰਮ ਬਣਾਈ ਸੀਗੀ।
ਹੂੰ।
ਇਹਦੇ ਕਾਰਡ ਹੀ ਬਣਾਉਂਦਾ ਸੀਗਾ, ਇਹਦਾ ਗਰੁੱਪ ਹੀ ਚੱਲਦਾ ਪਿਆ ਸੀ ਇਹਦਾ। ਤੇ ਮੈਨੂੰ ਪਤਾ ਨਹੀਂ ਸੀ ਇਹ ਦਿਮਾਗ 'ਚ ਕੀ ਚੱਲਦਾ ਪਿਆ ਵੀ ਕਾਹਦਾ ਬਾਰਾਂ ਲੱਖ ਰੁਪਏ ਮੰਗਦਾ ਪਿਆ।
ਠੀਕ ਆ, ਅਗਲੇ ਨੇ ਸਵੇਰੇ ਮੈਨੂੰ ਗਾਲਾਂ ਕੱਢਤੀਆਂ।
ਨਹੀਂ, ਜਾਣਦਾ ਤੁਹਾਨੂੰ ਥੋੜੇ ਟਾਈਮ ਤੋਂ ਬਾਰਾਂ ਲੱਖ ਦੀ ਕਾਦੀ ਮੰਗ ਸੀਗੀ ਐਸੀ? ਬਾਰਾਂ ਲੱਖ ਦੀ ਕਿਹੜੀ ਮਤਲਬ ਪੈਸਿਆਂ ਦੀ ਗੱਲ ਆ ਗਈ ਵਿੱਚ?
ਉਦੋਂ ਮੈਨੂੰ ਵੀ ਨਹੀਂ ਸਮਝ ਆਇਆ ਕਿਸ ਚੀਜ਼ ਦੇ ਬਾਰਾਂ ਲੱਖ ਮੰਗ ਰਿਹਾ। ਮੈਨੂੰ ਇਹ ਕਹਿੰਦਾ ਸੀ, ਨਹੀਂ ਮੈਂ ਝੂਠੇ ਕੇ ਸਭ ਫਸਾ ਦੂੰਗਾ, ਥੋੜੀ ਇੰਨੀ ਇਨਕਮ ਹੈਗੀ ਆ, ਇੰਨੀ ਟਰਨਓਵਰ ਹੈਗੀ ਆ, ਜੇ ਮੈਨੂੰ ਦਸ ਬਾਰਾਂ ਲੱਖ ਰੁਪਏ ਦੇ ਦੋਗੇ ਤੁਹਾਡਾ ਕੀ ਫਰਕ ਪੈ ਜਾਊਗਾ? ਮੈਂ ਕਿਸ ਚੀਜ਼ ਦੇ ਦੇ ਦਈਏ?
ਅੱਛਾ, ਤੁਸੀਂ ਬਿਜ਼ਨਸਮੈਨ ਹੋ, ਤੁਹਾਡੇ ਅ, ਅੱਛਾ ਕੰਮ ਕਰ ਰਹੇ, ਇਸ ਕਰਕੇ ਕਹਿ ਰਹੇ ਹੋ।
ਹਾਂਜੀ ਹਾਂਜੀ, ਅੱਗੇ ਲੋਕਾਂ ਸਾਰੇ ਅਫਸਰਾਂ ਤੋਂ ਪੈਸੇ ਲਈ ਜਾਂਦਾ ਹੈਗਾ ਮੰਥਲੀ, ਇਹ ਕੰਮ ਤਾਂ ਕੋਈ ਕਰਦਾ ਹੈ ਨਹੀਂ ਸੀਗਾ।
ਇਹਨੇ ਤੇ ਰਾਜਨ ਰਾਣੇ ਨੇ ਮਿਲ ਕੇ ਜਿਹੜੇ ਹੈ ਐਂਟੀ ਕ੍ਰਾਈਮ ਸੈੱਲ ਦੇ ਜਿਹੜੇ ਕੀ ਹੈ ਕਾਰਡ ਬਣਾਏ ਹੈ। ਮਨੀਸ਼ ਗੁਪਤਾ ਉਰਫ ਰਾਜਨ ਰਾਣਾ ਜਿਹੜਾ ਨਾਲ ਮਿਲ ਕੇ ਕਾਰਡ ਬਣਾ ਰਿਹਾ ਹੈ।
ਮਤਲਬ ਇਹਦੀ ਇਨਕੁਆਇਰੀ ਚੱਲਦੀ ਪਈ, ਤੁਸੀਂ ਕੰਪਲੇਂਟ ਕੀਤੀ ਹੈ ਇਹਦੀ?
ਇਹਦੀ ਇਹਦੀ ਕੰਪਲੀਟ ਕੀਤੀ ਹੋਈ ਹੈ।
ਜੀ।
ਇਹ ਦੇਖੋ, ਲੋਗੋ ਵੀ ਜਿਹੜਾ ਹੈ ਲਾਲ ਤੇ ਨੀਲੇ ਰੰਗ ਦਾ ਹੈ ਪੁਲਿਸ ਵਾਲਾ। Then ਇਹਦੇ ਤੇ ਕਲੀਅਰ ਲਿਖਿਆ ਪੁਲਿਸ ਡਿਪਾਰਟਮੈਂਟ, ਉੱਪਰ ਲਿਖਿਆ ਭਾਰਤ ਸਰਕਾਰ।
ਜੀ।
ਸੈਕੰਡਲੀ, ਅਗਰ ਇਹਦਾ ਅਹ, ਇੱਕ ਜਿਹੜਾ ਐਲੀਗੇਸ਼ਨ ਸੀ ਵੀ ਕਾਰਡ ਅਸੀਂ ਬਣਾਇਆ ਹੈ, this is the part of investigation. Police ਚੱਕੇ ਬੰਦਿਆਂ ਨੂੰ, ਵਿੱਚ ਹੀ ਸਾਨੂੰ ਵੀ ਚੱਕੇ।
ਜੀ। ਲੇ- ਅ, ਲੇਕਿਨ ਅੱਜ ਜਿਹੜੀ ਇੰਟਰਵਿਊ ਹੋਈ ਸੀ ਅ, ਰਿਸ਼ਭ ਜੀ, ਉਹਦੇ 'ਚ ਅੱਜ ਮਨੀਸ਼ ਗੁਪਤਾ ਨੇ ਇੱਕ ਆਰੋਪ ਲਗਾਇਆ, ਤੁਸੀਂ ਦਸ ਬਾਰਾਂ ਲੱਖ ਰੁਪਏ ਉਹਨਾਂ ਤੋਂ ਮੰਗਿਆ ਸੀਗਾ, ਮੈਂ ਬਹੁਤ ਵੱਡਾ ਬਿਜ਼ਨਸਮੈਨ ਹੈ ਤਾਂ ਮੈਂ ਪੈਸਾ ਦਿੱਤਾ, ਇਸ ਕਰਕੇ ਸਾਨੂੰ ਜਿਹੜਾ ਉਹ ਪਰੇਸ਼ਾਨ ਕਰ ਰਹੇ ਨੇ।
ਜੀ। ਹਾਂ।
ਉਸ ਤੋਂ ਬਾਅਦ ਇਹਨੇ ਪੰਦਰਾਂ ਤਰੀਕ ਨੂੰ ਮੈਨੂੰ ਸਵੇਰੇ ਬਹੁਤ ਗਾਲਾਂ ਕੱਢੀਆਂ। ਮੇਰੇ ਕੋਲ ਉਸ ਚੀਜ਼ ਦੀ ਰਿਕਾਰਡਿੰਗਸ ਹੈਗੀ ਆ। ਉਸ ਤੋਂ ਬਾਅਦ ਸੀਪੀ ਸਾਹਿਬ ਨੂੰ ਨੈਕਸਟ ਡੇ ਗਿਆ ਹੈਗਾ ਤਾਂ ਉਹਨਾਂ ਨੇ ਪਰਚਾ ਦੇ ਦਿੱਤਾ ਸੀ।
ਇਹ ਕਦੋਂ ਦੀ ਗੱਲ ਹੈ?
ਇਨਕੁਆਇਰੀ ਕਰਕੇ ਇਹ ਸਤੰਬਰ, ਵੀਹ ਸਤੰਬਰ ਨੂੰ ਪਰਚਾ ਦੇ ਦਿੱਤਾ ਇਹਦੇ ਉੱਪਰ। ਉਸ ਤੋਂ ਬਾਅਦ ਇਹ ਦੋ ਹਜ਼ਾਰ ਚੌਵੀ।
ਦੋ ਹਜ਼ਾਰ ਚੌਵੀ ਦੀ? ਜੀ।
ਉਸ ਤੋਂ ਬਾਅਦ ਇਹ ਸੱਤ ਦਿਨ ਜੇਲ੍ਹ ਲੈ ਕੇ ਆਇਆ। ਆਉਣ ਤੋਂ ਬਾਅਦ ਮੇਰੇ ਤੇ ਰਾਜੀਨਾਮਾ ਦਬਾਅ ਬਣਾਉਣ ਲੱਗ ਪਿਆ, ਫਿਰ ਝੂਠੀ ਕੰਪਲੇਂਟਸ ਪਾਉਣ ਲੱਗ ਪਿਆ। ਇਨ ਬਿਟਵੀਨ ਮੈਂ ਜਦ ਡੀਜੀਪੀ ਸਾਹਿਬ ਨੂੰ ਅ, ਚੌਵੀ ਦਸੰਬਰ ਨੂੰ ਕੰਪਲੇਂਟ ਦੇ ਦਿੱਤੀ ਵੀ ਮੇਰੇ ਖਿਲਾਫ ਇਹ ਝੂਠੀ ਕੰਪਲੇਂਟਸ ਪਾ ਰਿਹਾ ਵਾ। ਉਹਨਾਂ ਨੇ ਅੱਗੇ ਸੀਪੀ ਸਾਹਿਬ ਨੂੰ ਮਾਰ ਕਰਤੀ, ਉਹਦੀ ਕੋਈ ਕਾਰਵਾਈ ਨਹੀਂ ਹੋਈ।
ਜੀ।
ਉਸ ਤੋਂ ਫਿਰ ਜਨਵਰੀ ਦੋ ਹਜ਼ਾਰ ਪੱਚੀ ਨੂੰ ਮੈਂ ਸੀਪੀ ਸਾਹਿਬ ਕੋਲ ਕੰਪਲੇਂਟ ਦੇ ਦਿੱਤੀ, ਉਹਦੇ ਯੂਆਈਡੀ ਨੰਬਰ ਲੱਗਿਆ ਹੋਇਆ ਹੈਗਾ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਉਸ ਤੋਂ ਫਿਰ ਮੈਂ ਹਾਈ ਕੋਰਟ ਚਲੇ ਗਿਆ।
ਜੀ।
ਹਾਈ ਕੋਰਟ ਵਿੱਚ ਏਸੀਪੀ ਭਨੋਟ ਸਾਹਿਬ ਨੇ ਆਪਣਾ ਇੱਕ ਐਫੀਡੇਵਿਟ ਲਿਖ ਕੇ ਦੇ ਦਿੱਤਾ ਵੀ ਰਿਸ਼ਵ ਕਨੌਜੀਆ ਕਿਸੇ ਦਰਖਾਸਤ ਤੇ ਪ੍ਰਾਇੋਰਟੀ ਤੁਹਾਡੀ ਗੱਲ ਸੁਣੀ ਜਾਊਗੀ, ਪੀਸੀਆਰ ਡੇਲੀ ਯੂਨਿਟ ਦੇ ਉੱਪਰ ਰਾਉਂਡ ਲਵਾਂਗੇ। ਇਹ ਆਈ- ਭਨੋਟ ਸਾਹਿਬ ਦਾ, ਏਸੀ ਭਨੋਟ ਸਾਹਿਬ ਦਾ ਐਫੀਡੇਵਿਟ ਹੈ ਲਿਖਿਆ ਆ।
ਹੁਣ ਤਾਜ਼ਾ ਮਾਮਲਾ ਕੀ ਹੈ ਜੋ ਤੁਸੀਂ ਬੈਲਟ ਦਾ ਇਸ ਟਾਈਮ ਚੱਲ ਰਿਹਾ? ਤੁਹਾਡੇ ਕੋਲ ਬੈਲਟ ਦਾ ਜਿਹੜਾ ਕੀ ਇਲਜ਼ਾਮ ਲੱਗਿਆ ਕਿ ਤੁਹਾਡੇ ਕੋਲ ਬੈਲਟ ਸੀਗੀ?
ਇੱਕ ਇਹ ਫੋਟੋ ਸੀਗੀ ਬਣਾਈ ਹੋਈ, ਉਸ ਬੇਸ ਤੇ ਉਸੀ ਬੇ- ਇੱਕ ਮੈਂ ਦਿਖਾਣਾ ਆ, ਇੱਕ ਫੋਟੋ ਪੰਜ ਬੰਦੇ ਦੀ ਅਸੀਂ ਖਿੱਚੀ, ਕਿਸੇ ਮੈਰਿਜ ਫੰਕਸ਼ਨ ਤੇ ਗਏ ਸੀਗੇ।
ਜੀ। ਉਹ ਬੈਲਟ ਆਈ ਕਿੱਥੋਂ?
ਉਹੀ ਫੋਟੋ ਨੂੰ ਬਾਰ-ਬਾਰ ਕਰਕੇ ਕਹਿੰਦਾ ਵੀ ਨਹੀਂ ਹੈਗਾ, ਮੈਂ ਤੁਹਾਨੂੰ ਇਸ ਕੇਸ ਵਿੱਚ ਆਉਂਗਾ।
ਜੀ।
ਇਸ ਕੇਸ ਵਿੱਚ ਇਸ ਫੋਟੋ ਵਿੱਚ ਕਹਿੰਦੇ ਵੀ ਆ ਲੋਗੋ ਜਿਹਾ ਲੱਗਿਆ ਹੈਗਾ ਵਾ, ਪੁਲਿਸ ਬੈਲਟ ਦਾ ਲੱਗਿਆ ਆ।
ਇਸ ਫੋਟੋ ਦੇ ਵਿੱਚ ਐਸਾ ਕੀ ਹੈ?
ਮੈਨੂੰ ਇਹ ਪਤਾ ਨਹੀਂ ਸੀ ਕਿ ਪੁਲਿਸ ਬੈਲਟ ਦਾ ਲੋਗੋ ਹੈਗਾ ਵਾ। ਬਾਅਦ ਚੋਂ
ਬੈਲਟ ਤੁਹਾਨੂੰ ਕਿੱਦਾਂ ਮਿਲੀ ਇੱਥੇ?
ਇਹ ਪਹਿਲਾਂ ਵੀ ਮੈंने ਲਿਖਿਆ ਰਿਸ਼ਵ ਕਨੌਜੀਆ ਨੇ ਬੈਲਟ ਦਿੱਤੀ ਸੀ, ਇਹਦੀ ਵਾਈਫ ਦੀ ਬੈਲਟ ਆ। ਮੈਂ ਉਦੋਂ ਵੀ ਗਿਆ, ਮੈਂ ਕਿਹਾ ਵੀ ਤੂੰ ਆਪਣੀ ਵਾਈਫ
ਉਹਨਾਂ ਨੇ ਆਪਣੀ ਵਾਈਫ ਦੀ ਬੈਲਟ ਤੁਹਾਨੂੰ ਦੇਤੀ?
ਫੰਕਸ਼ਨ ਤੇ ਪਾਣੀ ਦੇ ਦਿੱਤੀ, ਮੈਨੂੰ ਦੱਸਿਆ ਵੀ ਨਹੀਂ ਇਸ ਚੀਜ਼ ਦਾ, ਨਾ ਮੈਨੂੰ ਪਤਾ ਸੀ ਨਾ ਲੋਗੋ ਤੇ ਇਸ ਚੀਜ਼ ਦਾ ਵੀ।
ਅੱਛਾ, ਤੁਹਾਨੂੰ ਨਹੀਂ ਪਤਾ ਸੀ ਕਿ ਬੈਲਟ ਉੱਤੇ ਲੋਗੋ ਜਿਹੜਾ ਲੱਗਿਆ ਹੈ ਉਹ ਪੁਲਸੀਆ ਦਾ, ਪ੍ਰਸ਼ਾਸਨ ਦਾ ਲੋਗੋ ਹੈ?
ਇਹ ਪੁਲਿਸ ਦਾ ਲੋਗੋ ਹੈ। ਹਾਂਜੀ, ਮੈਨੂੰ ਨਹੀਂ ਪਤਾ ਸੀ ਕਿ ਕਿਤੇ ਫੰਕਸ਼ਨ ਜਾਣਾ ਸੀ, ਬੈਲਟ ਮੇਰੀ ਸਹੀ ਨਹੀਂ ਸੀਗੀ ਤੇ ਇਹ ਕਹਿੰਦਾ ਵੀ ਆਪ ਮੇਰੀ ਆਪ ਬੈਲਟ ਲਵਾ ਕੇ ਜਾਓ, ਬਹੁਤ ਵਧੀਆ ਲੱਗਦੇ ਪਏ ਹੋ।
ਜੀ।
ਅਸੀਂ ਚਾਰ ਯਾਰ ਦੋਸਤ ਚਲੇ ਗਏ, ਉੱਥੇ ਬਿਆਨ ਵੀ ਦੇਤਾ। ਉਸ ਤੋਂ ਬਾਅਦ ਹੁਣੇ ਦਿਮਾਗ 'ਚ ਪਲਾਨ ਚੱਲਦਾ ਪਿਆ ਸੀਗਾ।
ਹੁਣ ਉਹਦੀ ਦਰਖਾਸਤਾਂ ਝੂਠੀਆਂ ਸੱਚੀਆਂ ਰੂਟੀਨ ਚ ਪਾ ਕੇ ਮੈਨੂੰ ਬਲੈਕਮੇਲ ਕਰ ਰਿਹਾ ਹੈਗਾ ਵਾ।
ਇਹ ਕਦੋਂ ਦੀ ਫੋਟੋ ਹੈ ਜਿਸ ਦੇ ਵਿੱਚ ਤੁਹਾਡੀ ਬੈਲਟ ਪਾਈ ਹੋਈ ਨੇ?
ਇਹ ਦੋ ਹਜ਼ਾਰ ਇੱਕੀ ਦੀ ਆ।
ਨਹੀਂ, ਇਹ ਚ ਕੀ ਹੈ, ਮਨੀਸ਼ ਗੁਪਤੇ ਨੇ ਮੇਰੇ ਅਕਾਊਂਟ ਚੋਂ ਚਾਲੀ ਹਜ਼ਾਰ ਰੁਪਇਆ ਲਿੱਤਾ ਸੀਗਾ ਅੱਜ ਤੋਂ ਕੁਝ ਸਮਾਂ ਪਹਿਲਾਂ।
ਜੀ। ਜੀ।
ਮਨੀਸ਼ ਗੁਪਤੇ ਨੂੰ ਚਾਲੀ ਹਜ਼ਾਰ ਦੀ ਲੋੜ ਸੀ। ਉੱਪਰ ਦੇਖੋ, ਮਨੀਸ਼ ਗੁਪਤਾ, ਰਿਸ਼ਭ ਕਨੋਜੀਆ ਦੇ ਅਕਾਊਂਟ ਚੋਂ ਮਨੀਸ਼ ਗੁਪਤੇ ਨੂੰ ਚਾਲੀ ਹਜ਼ਾਰ ਰੁਪਇਆ ਗਿਆ, ਤੁਸੀਂ ਦੇਖ ਸਕਦੇ ਹੋ।
ਜੀ। ਹਾਂਜੀ ਹਾਂਜੀ।
ਠੀਕ ਹੈ, ਇਹਨੂੰ ਚਾਲੀ ਹਜ਼ਾਰ ਰੁਪਇਆ ਮੈਂ ਦਿੱਤਾ ਹੈ ਜੀ। ਇੱਥੇ ਡੇਟ ਮੈਂਸ਼ਨ ਹੈ ਤਿੰਨ ਜੂਨ ਦੋ ਹਜ਼ਾਰ ਚੌਵੀ ਨੂੰ ਇਹਨੂੰ ਦਿੱਤਾ ਸੀ।
ਇਹ ਕਾਹਦੇ ਵਾਸਤੇ ਦਿੱਤਾ ਸੀ ਆਪਾਂ?
ਇਹਦੇ ਆਫਿਸ, ਜਿਵੇਂ ਤੁਹਾਡੇ ਕਹਿਣ ਦਾ ਭਾਵ ਸੀਗਾ ਵੀ ਤੁਸੀਂ ਇਕੱਠੇ ਹੋ, ਅਸੀਂ ਇਕੱਠੇ ਸੀਗੇ।
ਜੀ।
ਇਸ ਬੰਦੇ ਨੂੰ ਲੋੜ ਸੀਗੀ ਪੈਸੇ ਦੀ, ਮੈਨੂੰ ਕਹਿੰਦਾ ਚਾਲੀ ਹਜ਼ਾਰ ਹੈ ਨਹੀਂ। Then ਮੈਂ ਇਹਨੂੰ ਗੂਗਲ ਪੇ ਤੇ ਇਮੀਡੀਏਟਲੀ ਜਿਹੜੇ ਹੈ ਪੈਸੇ ਟ੍ਰਾਂਸਫਰ ਕਰਤੇ ਆਪਦੇ ਅਕਾਊਂਟ ਚੋਂ ਇਹਦੇ ਅਕਾਊਂਟ 'ਚ, ਜਿਹਦਾ ਇਹ ਪ੍ਰੂਫ ਹੈ।
ਉਹਨਾਂ ਨੇ ਆਰੋਪ ਲੈ ਕੇ ਅਸੀਂ ਵੀ ਤੁਹਾਡੇ 'ਚ ਕੰਪਲੇਂਟ ਕਰਾਈ ਸੀ ਔਰ ਐਫ ਆਈ ਆਰ ਵੀ ਕਰਵਾਈ ਸੀ ਤੁਹਾਡੇ ਤੇ।
ਨਹੀਂ, ਉਹਨਾਂ ਨੇ ਤਾਂ ਆਰੋਪ ਤਾਂ ਦੇਖੋ ਬਹੁਤ ਕੁਝ ਲਾਏ ਹੈ ਔਰ ਆਰੋਪਾਂ ਦੇ ਨਾਲ ਨਹੀਂ ਹੁੰਦਾ।
ਹੋਇਆ ਸੀ ਇੱਦਾਂ ਕੁਝ?
ਜਦ ਚਾਲੀ ਹਜ਼ਾਰ ਰੁਪਇਆ ਮੈਂ ਇਹਨੂੰ ਦਿੱਤਾ, ਤਿੰਨ ਜੂਨ ਤੋਂ ਲੈ ਕੇ ਜੁਲਾਈ, ਅਗਸਤ, ਸੈਪਟੈਂਬਰ ਤੱਕ ਇਸ ਬੰਦੇ ਨੇ ਕਿਹਾ ਵੀ ਕਨੌਰੀਆ ਜੀ, ਮੈਂ ਤੁਹਾਨੂੰ ਚੈੱਕ ਦੇ ਦਿੰਦਾ ਚਾਲੀ ਹਜ਼ਾਰ ਰੁਪਏ ਦੀ ਥਾਂ ਤੇ, ਕਿਉਂਕਿ ਇਹਦਾ ਬਿਜ਼ਨਸ ਬੇਸਿਕਲੀ ਹੈ ਘੰਟਾ ਘਰੇ ਆਫਿਸ ਇੱਕ ਪੁੱਡਾ ਵਾਲਿਆਂ ਦਾ ਦੱਬ ਕੇ ਬੈਠਾ, ਜਿਹੜੇ ਪੁਰਾਣੇ ਪੰਜ ਸੌ ਰੁਪਏ ਰੇਟ ਹੁੰਦੇ ਸੀ, ਜਿਨ੍ਹਾਂ ਦੇ ਦੋ ਸੌ ਰੁਪਏ ਹੁੰਦੇ ਸੀ।
ਜੀ। ਜੀ। ਜੀ ਜੀ ਜੀ।
ਉਹਦੇ 'ਚ ਬੇਸਿਕਲੀ ਇਹ ਠੱਗੀ ਠੋਰੀ ਦਾ ਕੰਮ ਕਰਦਾ ਹੈ, ਜੀਐਸਟੀ ਦਾ ਕੰਮ ਕਰ ਲਿਆ, ਨਾਲ ਇਹਨੇ ਜਿਵੇਂ ਲੋਕਾਂ ਨੂੰ ਵਿਆਜ ਤੇ ਪੈਸੇ ਦੇਤੇ।
ਅੱਛਾ, ਦੋ ਦੋਨੋਂ ਟਾਈਪ ਦੇ ਆਰੋਪ ਲਾ ਰਹੇ ਹੋ, ਤੁਸੀਂ ਵੀ ਕਰੇ ਠੱਗੀ, ਉਹ ਵੀ ਠੱਗੀ ਟੋਰੀ। ਆ ਚੀਜ਼ ਸਮਝ ਨਹੀਂ ਆਈ ਕਿ ਦੋਸਤ।
ਪੂਰੀ ਪੂਰੀ ਹੁਣ ਪੂਰੀ ਪੂਰੀ ਗੱਲ ਸੁਣੋਗੇ ਤਦ ਹੀ ਪਤਾ ਲੱਗੂਗਾ ਨਾ।
ਜੀ ਜੀ ਜੀ, ਥੋੜਾ ਬਰੀਫ ਹੈ ਥੋੜਾ।
ਵਿਆਜ ਵਿਆਜ ਤੇ ਪੈਸੇ ਦੇ ਦਿੰਦਾ ਸੀਗਾ, ਲੋਕਾਂ ਦੀ ਗੱਡੀਆਂ ਰੱਖ ਲੀਆਂ।
ਜੀ
ਸੈਕਿੰਡ, ਮਨੀਸ਼ ਗੁਪਤੇ ਦਾ ਕੰਮ ਕੀ ਸੀ? ਜਦ ਇਹਨੇ ਮੇਰੇ ਤੋਂ ਚਾਲੀ ਹਜ਼ਾਰ ਲਿੱਤਾ ਤੇ ਇਹ ਕਹਿੰਦਾ ਵੀ ਕਨੌਰੀਆ ਜੀ, ਮੇਰੇ ਤੋਂ ਚੈੱਕ ਲੈ ਲਓ। ਮੈਂ ਕਿਹਾ ਯਾਰ, ਮੈਂ ਇਹ ਕੰਮਾਂ 'ਚ ਪੈਂਦਾ ਨਹੀਂ, ਤੂੰ ਮੇਰਾ ਵਾਕਫ ਹੈ, ਮੈਂ ਤੈਨੂੰ ਪੈਸੇ ਦੇਤੇ।
ਜੀ ਜੀ।
ਇਹਦੇ ਕੋਲ ਇੱਕ ਐਕਟਿਵਾ ਖੜੀ ਸੀਗੀ। ਇਹਨੇ ਮੈਨੂੰ ਕਿਹਾ ਜੀ ਕਨੌਰੀਆ ਜੀ, ਤੁਸੀਂ ਇਹ ਐਕਟਿਵਾ ਜਦ ਤੱਕ ਰੱਖ ਲਓ, ਮੈਂ ਐਕਟਿਵਾ ਤੁਹਾਡੇ ਕੋਲ ਵਾਪਸ ਲੈ ਕੇ ਤੁਹਾਨੂੰ ਚਾਲੀ ਹਜ਼ਾਰ ਰੁਪਏ ਦੇ ਦੂੰਗਾ।
ਉਹ ਲੇਕਿਨ ਉਹ ਤਾਂ ਕਹਿੰਦੇ ਮੈਂ ਇਤਨਾ ਬੜਾ ਬਿਜ਼ਨਸਮੈਨ ਹੈ, ਤਾਂ ਉਹਨੂੰ ਚਾ ਪੈਸੇ ਦੀ ਲੋੜ ਕਿੱਥੇ ਪੈ ਗਈ?
ਨਹੀਂ, ਉਹਦਾ ਬਿਜ਼ਨਸ ਕਾਹਦਾ ਹੈ ਜੀ? ਬਿਜ਼ਨਸ ਤਾਂ ਹੈ ਹੀ ਨਹੀਂ।
ਪੈਟਰੋਲ ਪੰਪ ਹੈ ਕਿ ਉਹਨਾਂ ਦਾ ਪੈਟਰੋਲ ਪੰਪ ਹੈਗਾ
ਪੈਟਰੋਲ ਪੰਪ ਲੀਜ਼ ਤੇ ਕਿਸੇ ਨੂੰ ਦਿੱਤਾ, ਅੱਗੇ ਨਹੀਂ ਦਿੱਤਾ, ਉਹਦੀ ਟਰਨਓਵਰ ਕਮਾਉਂਦਾ।
ਹੂੰ
ਜੇ ਪੈਟਰੋਲ ਪੰਪ ਹੋਵੇ ਤੇ ਚਾਰ ਸੌ ਵੀਹ ਦੇ ਪਰਚੇ ਦਰਜ ਹੋਣ, ਪੁਲਿਸ ਥੋੜੀ ਝੂਠਾ ਪਰਚਾ ਦਰਜ ਕਰ ਦੂਗੀ।
ਜੀ।
ਦੋ ਹਜ਼ਾਰ ਇੱਕੀ ਦੀ ਹੈ ਤੇ ਇਹ ਹੁਣ ਦੋ ਹਜ਼ਾਰ ਇੱਕੀ ਦੇ ਬੇਸ ਤੇ ਇਸ ਫੋਟੋ ਤੇ ਜਿਹੜਾ ਕਿ ਤੁਹਾਡੇ ਉੱਪਰ ਬਣੀ ਹੈ ਕਾਰਵਾਈ ਜਿਹੜੀ ਕਿ ਹੋ ਰਹੀ ਹੈ।
ਹੂੰ ਹੂੰ ਇਸ ਫੋਟੋ ਤੇ, ਇਸ ਫੋਟੋ ਬੇਸ ਤੇ ਹੈਗਾ, ਇਸ ਫੋਟੋ ਬੇਸ ਤੇ ਮੀਨ ਦੋ ਹਜ਼ਾਰ ਇੱਕੀ ਵੀ ਫੇਸਬੁੱਕ ਤੇ ਫੋਟੋ ਪਾਈ ਸੀਗੀ, ਇਸ ਫੋਟੋ ਬੇਸ ਤੇ ਇਹਨਾਂ ਨੇ ਅੱਜ ਕਰਤਾ ਹੈਗਾ।
ਤੇ ਤੁਸੀਂ ਉੱਥੇ ਜਿੱਥੇ ਤੁਹਾਡੀ ਕੰਪਲੇਂਟ ਹੋਈ ਉੱਥੇ ਦਿਖਾਈ ਤੁਸੀਂ ਕਿ ਇਹ ਚੀਜ਼ ਸੀਗੀ?
ਦਿਖਾਈ ਹੈਗੀ ਸਰ, ਉਹਨੇ ਪਤਾ, ਉਹਨੇ ਹਾਈ ਕੋਰਟ ਵੱਲੋਂ ਆਰਡਰ ਵੀ ਦਿਖਾ ਦੇ ਹੈਗੇ। ਉਹ ਕਹਿੰਦੇ ਮੈਂ ਇਹ ਕੁਝ ਨਹੀਂ ਕਰ ਸਕਦਾ ਹੈਗਾ ਵੀ ਇਹ ਤੁਸੀਂ ਡੀਏ ਲੀਗਲ ਵੱਲੋਂ ਫੈਸਲਾ ਹੋਇਆ ਵਾ, ਇਹਦੀ ਕੋਰਟ 'ਚ ਆਪਣੇ ਬਿਆਨ ਦੇਖੋ।
ਜੀ ਜੀ।
ਜਦ ਕਿ ਜੇ ਇਹ ਪਰਚਾ ਦੇ ਮੇਰੇ ਉੱਪਰ ਸੈਕਸ਼ਨ ਚੌਂਹਠ ਦਾ ਕਾਨੂੰਨ ਦਾ ਦਿੱਤਾ ਗਿਆ ਹੈਗਾ, ਤਾਂ ਰਿਸ਼ਵ ਕਨੌਜੀਏ ਦੀ ਵਾਈਫ ਤੇ ਕਿਉਂ ਦਿੱਤਾ ਗਿਆ ਜਾਂ ਰਿਸ਼ਵ ਕਨੌਜੀਏ ਕਿਉਂ ਨਹੀਂ ਦਿੱਤਾ ਗਿਆ?
ਹਾਂ, ਇਸ ਤਰ੍ਹਾਂ ਕਿਸ ਕੋਈ ਕਿਸੇ ਦੀ ਕਿੱਦਾਂ ਬਾਈ ਮਤਲਬ ਬੈਲਟ ਤੁਸੀਂ ਕਿੱਦਾਂ ਯੂਜ਼ ਕਰ ਸਕਦੇ ਹੋ ਜਾਂ ਕੋਈ ਕਿੱਦਾਂ ਦੇ ਸਕਦਾ ਇਹ ਬੈਲਟ?
ਮੇਰਾ ਮੇਰਾ ਕਰੈਕਟਰ ਸਰਟੀਫਿਕੇਟ ਬਣਿਆ ਹੈਗਾ ਵਾ, ਉਹ ਵੀ ਦੋ ਮਹੀਨੇ ਪਹਿਲਾਂ ਬਣਾ ਕੇ ਦਿੱਤਾ ਏਸੀਪੀ ਵੈਸਟ ਗੁਰਦੇਵ ਜੀ ਨੇ। ਉਹ ਵੀ ਕੋਈ ਮਤਲਬ ਅੱਜ ਤੱਕ ਮੇਰੇ ਉੱਪਰ ਫੇਰ ਦੇਖੋ
ਜਿਹੜਾ ਪਰਚਾ ਹੋਇਆ ਉਹਦੇ ਚ ਤੁਹਾਡਾ ਬਿਆਨ ਲਿੱਤਾ ਗਿਆ ਹੈ ਪੁਲਿਸ ਵੱਲੋਂ?
ਨਹੀਂ, ਇਸ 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 ਕੰਪਲੇਂਟ ਇਸ ਕੰਪਲੇਂਟ ਮੇਰੇ ਤੇ ਕੋਈ ਬਿਆਨ ਨਹੀਂ ਲਿੱਤਾ ਗਿਆ, ਕੋਈ ਬਿਆਨ ਨਹੀਂ ਦਿੱਤਾ ਗਿਆ ਹੈਗਾ।
ਕੁਝ ਤੁਹਾਡਾ ਬਿਆਨ ਲਿੱਤਾ ਗਿਆ ਹੈ? ਕੋਈ ਬਿਆਨ ਨਹੀਂ ਲਿੱਤਾ ਗਿਆ, ਕਿਉਂ?
ਕੋਈ ਮਤਲਬ ਤੁਹਾਨੂੰ ਕਿਸੇ ਨੇ ਨਹੀਂ ਬੁਲਾਇਆ ਵਾ?
ਨਾ, ਕਿਸੇ ਨੇ ਨਹੀਂ ਮਿਲਾਇਆ ਹੈਗਾ।
ਤੁਹਾਨੂੰ ਪਰਚੇ ਦਾ ਕਿੱਦਾਂ ਪਤਾ ਚੱਲਾ?
ਅਖਬਾਰਾਂ 'ਚ ਆ ਗਿਆ ਤਾਂ ਪਤਾ ਲੱਗਿਆ।
ਜੀ।
ਇਹਨੇ ਕੀ ਕੀਤਾ, ਇੱਕ ਐਕਟਿਵਾ ਜਿਹੜੀ ਹੈ ਉਹ ਕੁਲਵੰਤ ਸਿੰਘ ਦੇ ਨਾਮ ਤੇ ਸੀ। ਉਸ ਕੁਲਵੰਤ ਸਿੰਘ ਨੂੰ ਮੈਂ ਜਾਣਦਾ ਨਹੀਂ ਸੀਗਾ ਤੇ ਕੁਲਵੰਤ ਸਿੰਘ ਦੀ ਜਿਹੜੀ ਆ ਫੋਟੋ ਹੈ, ਕੁਲਵੰਤ ਸਿੰਘ ਬੇਸਿਕਲੀ ਕੀ ਕਰਦਾ ਹੈ, ਲੋਕਾਂ ਤੇ ਆਰਟੀਆਈਆਂ ਪਾਉਂਦਾ ਹੈ।
ਜੀ।
ਇਹਦੀ A B C D corporation ਦੇ ਸਾਰੇ ਜ਼ੋਨਾਂ ਦੇ ਵਿੱਚ ਇਹਨੇ ਫੈਕਟਰੀਆਂ ਵਾਲਿਆਂ ਦੇ ਖਿਲਾਫ ਆਰਟੀਆਈਆਂ ਪਾਈਆਂ। ਇਹ ਕੁਝ ਸਮੇਂ ਪਹਿਲੇ ਦੋ ਹਜ਼ਾਰ ਬਾਰਾਂ ਤੇਰਾਂ ਚ ਪੱਤਰਕਾਰ ਹੁੰਦਾ ਸੀ। ਸੂਤਰਾਂ ਤੋਂ ਪਤਾ ਲੱਗਿਆ ਵੀ ਜਿਹੜਾ ਇਹ ਪੱਤਰਕਾਰ ਹੈ, ਹੁਣ ਇਹਦੇ ਕੋਲ ਕੋਈ ਕਾਰਡ ਨਹੀਂ ਹੈ, ਡੀਪੀਆਰਓ ਸਾਹਿਬ ਤੋਂ ਅਪਰੂਵਡ ਨਹੀਂ ਹੈਗਾ।
ਜੀ।
ਇਹਨੇ ਬੇਸਿਕਲੀ ਚਾਰ ਆਰਟੀਆਈਆਂ ਮੇਰੀ ਵਾਈਫ ਦੇ ਅਗੇਂਸਟ ਵੀ ਪਾਈਆਂ, ਮੇਰੇ ਅਗੇਂਸਟ ਵੀ ਪਾਈਆਂ, ਜੋ ਕਿ ਤਫਤੀਸ਼ ਦੌਰਾਨ ਨੇ ਸਾਨੂੰ ਦਬਾਉਣ ਵਾਸਤੇ।
ਜੀ।
ਇਹਨੇ ਸਤੰਬਰ ਦੇ ਵਿੱਚ ਜਦ ਮੈਂ ਸਤਾਰਾਂ ਸਤੰਬਰ ਨੂੰ ਮਨੀਸ਼ ਨੂੰ ਕਿਹਾ, ਹੌਟ ਟਾਕਿੰਗ ਹੋਈ ਮੇਰੀ ਮਨੀਸ਼ ਨਾਲ ਕਿ ਮੇਰਾ ਚਾਲੀ ਹਜ਼ਾਰ ਵਾਪਸ ਦੇ, ਕਹਿੰਦਾ ਭਾਜੀ ਐਕਟਿਵਾ ਨਵੀਂ, ਤੁਸੀਂ ਐਕਟਿਵਾ ਰੱਖ ਲਓ। ਮੈਂ ਕਿਹਾ ਫਿਰ ਮੈਂ ਤਾਂ ਚਾਲੀ ਹਜ਼ਾਰ 'ਚ ਹੀ ਐਕਟਿਵਾ ਰੱਖੂੰਗਾ। ਸੈਕੰਡਲੀ ਜਿਹੜੀ ਐਕਟਿਵਾ ਉਹ ਕੁਲਵੰਤ ਸਿੰਘ ਦੇ ਨਾਮ ਤੇ ਹੈ। ਐਕਟਿਵਾ ਜਿਹੜੀ ਹੈ ਉਹ ਕੁਲਵੰਤ ਸਿੰਘ ਦੇ ਨਾਮ ਤੇ ਹੈ, ਮਨੀਸ਼ ਗੁਪਤਾ ਦਾ ਐਕਟਿਵਾ ਵੇਚ ਹੀ ਨਹੀਂ ਸਕਦਾ।
ਚਲੋ ਆਪਾਂ ਬਰੀਫ ਚਾਹੀਏ ਕਿ ਮੇਨ ਜਿਹੜਾ ਇੱਕ ਦੂਸਰੇ ਤੇ ਆਪਾਂ ਆਰੋਪ ਲਗਾ ਰਹੇ ਠੱਗੀ ਦਾ, ਕਿ ਉਹ ਕਹ ਰਹੇ ਤੁਸੀਂ ਠੱਗੋ, ਉਹ ਕਹ ਰਹੇ ਤੁਸੀਂ ਠੱਗੋ। ਇੱਕ ਦੋਸਤ ਸੀਗਾ ਜਿਹੜਾ ਵਿਗਾੜ ਆਇਆ ਹੈ ਉਹ
ਐਫ ਆਈ ਆਰ ਨੰਬਰ ਇਕਾਹਠ ਬਟਾ ਚੌਵੀ ਜਿਹੜੀ ਕਤਵਾਲੀ ਹੋਈ ਸੀ ਕੁਲਵੰਤ ਸਿੰਘ ਵੱਲੋਂ ਮੇਰੇ ਤੇ, ਉਹ ਇਕੱਤੀ ਤਿੰਨ ਨੂੰ ਕੈਂਸਲੇਸ਼ਨ ਰਿਪੋਰਟ ਭਰ ਕੇ ਕੋਰਟ 'ਚ ਚਲੀ ਗਈ ਹੋਈ ਹੈ।
ਜੀ। ਜੀ
ਪੁਲਿਸ ਨੇ ਤਫਤੀਸ਼ ਦੌਰਾਨ ਕਿਹਾ ਵੀ ਐਫ ਆਈ ਆਰ ਝੂਠੀ ਪਾਈ ਗਈ ਹੈ, ਜੋ ਕਿ ਇਹ ਕੈਂਸਲ ਹੋ ਚੁੱਕੀ ਹੈ।
ਜੀ ਬਿਲ ਬਿਲਕੁਲ ਠੀਕ ਹੈ, ਇਹ ਸੀਗੇ ਜੀ।
ਪਰ ਸੈਕੰਡਲੀ ਮਨੀਸ਼ ਗੁਪਤਾ ਜੋ ਕਿ ਇੱਕ ਬਲੈਕਮੇਲਰ ਹੈ, ਜਿਹੜਾ ਠੱਗੀਆਂ ਠੋਰੀਆਂ ਕਰਕੇ ਅਯਾਸ਼ੀ ਕਰਦਾ, ਅਯਾਸ਼ ਬੰਦਾ ਹੈ ਔਰ ਸਵਿਮਿੰਗ ਪੂਲ ਦੇ ਵਿੱਚ ਲੋਕਾਂ ਨਾਲ ਆਹ ਕਰਤੂਤਾ ਕਰਦਾ।
ਉਹ ਤੁਹਾਡੇ ਉਹ ਤੁਹਾਡੇ ਉਹ ਤੁਹਾਡੇ 'ਚ ਵੀ ਆਰੋਪ ਲਾ
ਤੁਸੀਂ ਫੋਟੋਆਂ ਦੇਖ ਸਕਦੇ ਹੋ ਮਨੀਸ਼ ਗੁਪਤਾ ਦੀਆਂ।
ਉਹ ਤੁਹਾਡੀ ਵੀ ਫੋਟੋ ਉਹਨਾਂ ਨੇ ਦਿਖਾਈ ਸੀ, ਕਹਿੰਦੇ ਤੁਸੀਂ ਵੀ ਉੱਥੇ ਨਹਾ ਰਹੇ ਸੀ।
ਨਹੀਂ, ਇਹਨਾਂ ਨਾਲ ਨਹਾ ਰਿਹਾ ਜੀ ਮੈਂ, ਦੇਖੋ ਫਿਰ ਇਹ ਮਨੀਸ਼ ਗੁਪਤਾ ਦਾ ਤੁਹਾਨੂੰ ਮੈਂ ਦਿਖਾ ਰਿਹਾ ਕਿ ਮਨੀਸ਼ ਗੁਪਤਾ ਸ਼ੋਸ਼ਣ ਕਰਦਾ, ਬਲੈਕਮੇਲ ਕਰਕੇ ਪੁਲਿਸ ਦੀ ਬੈਲਟ ਪਾ ਕੇ ਲੋਕਾਂ ਨਾਲ ਠੱਗੀਆਂ ਮਾਰਦਾ, ਸਵਿਮਿੰਗ ਪੂਲ ਦੇ ਵਿੱਚ ਨਹਾ ਰਿਹਾ।
ਨਹੀਂ ਨਹੀਂ, ਇਹਦੇ ਨਾਲ ਨਹੀਂ ਸੀਗਾ। ਚਲੋ ਜੀ
ਤੁਸੀਂ ਦਿਖਾਓ ਸਾਡੀ ਫੋਟੋ ਕਿੱਥੇ ਹੈ?
ਜੀ ਨਹੀਂ, ਫੋਟੋ ਹਾਂ, ਜੈਂਟਸ ਨਹੀਂ, ਆਪਾਂ ਕੁੜੀਆਂ ਦੇ ਨਾਲ ਨਹੀਂ ਗਿਆ, ਅਸੀਂ ਨਹੀਂ ਕਿਹਾ ਤੁਹਾਡੇ ਕੁੜੀਆਂ ਦਾ।
ਸਾਡੀ ਜੈਂਟਸ ਨਾਲ ਹੋਊਗੀ। ਆਹ ਦੇਖੋ ਠੱਗ ਜਿਹੜਾ ਕੀ ਹੈ ਆਹ ਸ਼ੋਸ਼ਣ ਕਰ ਰਿਹਾ ਹੈ। ਇਸ ਚੀਜ਼ ਨੂੰ ਦੇਖੋ, ਆਹ ਸ਼ੋਸ਼ਣ ਕਰ ਰਿਹਾ।
ਨਹੀਂ ਨਹੀਂ, ਅਸੀਂ ਨਹੀਂ ਅਸੀਂ ਨਹੀਂ ਕਿਹਾ ਤੁਹਾਡੀ ਫੋਟੋ ਕੋਈ।
ਦੇਖੋ ਆਹ ਤੁਸੀਂ ਆਹ ਦੇਖ ਰਹੇ ਹੋ, ਆਹ ਮਨੀਸ਼ ਗੁਪਤਾ ਹੈ, ਆਹ ਸ਼ੋਸ਼ਣ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ।
ਦੇਖੋ ਸਵਿਮਿੰਗ ਪੂਲਾਂ ਦੇ ਵਿੱਚ ਨਿਊਡ ਪਾਰਟੀਆਂ ਕਰਦੇ ਆ।
ਚਲੋ ਆਪਾਂ ਆਪਾਂ ਇਸ ਚੀਜ਼ ਦਾ ਪੁਸ਼ਟੀ ਨਹੀਂ ਕਰ ਸਕਦੇ।
ਹਾਂ, ਨਹੀਂ ਕਰ ਸਕਦੇ, ਬਟ ਤੁਸੀਂ ਫੋਟੋ ਦੇਖੋ ਵੀ ਇਹ ਮਨੀਸ਼ ਗੁਪਤਾ ਹੈ, ਠੀਕ ਹੈ।
ਹਾਂ ਨਹੀਂ, ਆਪਾਂ ਪੁਸ਼ਟੀ ਆਪਾਂ ਪੁਸ਼ਟੀ ਨਹੀਂ ਕਰ ਸਕਦੇ ਚੈਨਲ 'ਚ।
ਤੁਸੀਂ ਇਸ ਚੀਜ਼ ਦੀ ਪੁਸ਼ਟੀ ਨਾ ਕਰੋ, ਮੇਰਾ ਫਰਜ਼ ਬਣਦਾ ਕਿ ਮੈਂ ਤੁਹਾਨੂੰ ਦਿਖਾਵਾਂ।
ਜੀ।
ਚਾਰ ਸੌ ਵੀਹ, ਪੰਜ ਸੌ ਛੇ, ਇੱਕ ਸੌ ਵੀਹ ਬੀ ਚੌਂਹਠ ਪੁਲਿਸ ਐਕਟ ਦਾ ਕਲੰਦਰਾ ਜਿਸ ਬੰਦੇ ਤੇ ਹੋਵੇ, ਅੱਜ ਤੇਰਾਂ ਦਿਨ ਹੋ ਗਏ ਉਸ ਬੰਦੇ ਦੀ ਅਰੈਸਟ ਨਹੀਂ ਪਈ।
ਆ ਇਹਦੇ ਵੱਲੋਂ ਸ਼ਿਵ ਕੁਮਾਰ ਵੱਲੋਂ ਝੂਠੀਆਂ ਕੰਪਲੇਂਟਸ ਮੇਰੇ ਖਿਲਾਫ ਦਵਾ ਰਿਹਾ ਸੀਗਾ ਰੂਟੀਨ 'ਚ।
ਕੌਣ ਹੈ ਜੀ ਇਹ?
ਇਹਦਾ ਯਾਰ ਦੋਸਤ ਹੈਗਾ ਐਂਟੀ ਟੈਰੀ ਫੋਰਸ ਦਾ ਹੀ, ਇਹਦੇ ਵੱਲੋਂ ਝੂਠੀ ਕੰਪਲੇਂਟਸ ਮੇਰੇ ਖਿਲਾਫ ਦਵਾ ਰਿਹਾ ਸੀਗਾ।
ਜੀ।
ਇਹ ਮੈਨੂੰ ਹਾਈ ਕੋਰਟ ਵਾਲੇ ਸਾਰੇ ਆਰਡਰ ਮਿਲੇ ਹੋਏ ਨੇ। ਇਹ ਮੈਂ ਆਰਟੀ ਵੱਲੋਂ ਪਾਈ ਸੀ ਵੀ ਮੇਰੇ ਖਿਲਾਫ ਝੂਠੀਆਂ ਕੰਪਲੇਂਟਸ ਜਿਹੜੀ ਆ ਰਹੀ ਹੈ, ਕਿਉਂ ਆ ਰਹੀ ਹੈਗੀਆਂ। ਇਹ ਆਰਟੀ ਰੂਟੀਨ 'ਚ ਪਈਆਂ ਸੀ ਮੈਂ।
ਤੁਸੀਂ ਜਿਹੜੀਆਂ ਜਿੰਨੀਆਂ ਵੀ ਝੂਠੀਆਂ ਕੰਪਲੇਂਟਸ ਤੁਹਾਡੇ ਤੇ ਪਾਈਆਂ ਗਈਆਂ, ਜਦੋਂ ਤੁਹਾਨੂੰ ਇਹਨਾਂ ਕੰਪਲੇਂਟਾਂ ਦਾ ਪਤਾ ਲੱਗਦਾ ਸੀ, ਤੁਸੀਂ ਤੁਹਾਨੂੰ ਕੋਈ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਬੁਲਾਉਂਦਾ ਸੀ ਜਾਂ ਤੁਸੀਂ ਇਸ ਕੰਪਲੇਂਟ ਦੇ ਵਿੱਚ ਕੋਈ ਆਪਣਾ ਬਿਆਨ ਦਿੱਤਾ ਕਿਤੇ ਜਾ ਕੇ?
ਸ਼ਿਵ ਕੁਮਾਰ ਵੱਲੋਂ ਕੰਪਲੇਂਟ ਹੋਈ ਸੀ, ਉਸ ਬਿਆਨ ਦਿੱਤਾ ਸੀ ਵੀ ਮੈਨੂੰ ਨਹੀਂ ਪਤਾ ਸੀਗਾ ਵੀ ਇਹ ਬੈਲਟ ਪੁਲਿਸ ਦੀ ਹੈਗੀ ਆ।
ਹੂੰ
ਮੇਰੇ ਨਾਲ ਚਾਰ ਯਾਰ ਦੋਸਤ ਦੇ ਫੋਟੋ ਵਿੱਚ ਖੜੇ ਸੀ, ਉਹਨਾਂ ਨੇ ਵੀ ਇਹੀ ਬਿਆਨ ਦੇ ਦਿੱਤਾ।
ਉਹ ਤੁਸੀਂ ਬੈਲਟ ਉਸ ਟਾਈਮ ਯੂਜ਼ ਕਰਕੇ ਜਦੋਂ ਤੁਸੀਂ ਕਿਹਾ ਕਿ ਮੈਰਿਜ ਪੈਲਸ ਦੇ ਵਿੱਚ ਤੁਸੀਂ ਉਹਨਾਂ ਤੋਂ ਲੈ ਲਈ ਇੱਕ ਫੰਕਸ਼ਨ ਤੇ, ਉਸ ਤੋਂ ਬਾਅਦ ਉਹ ਬੈਲਟ ਨਾਲ ਹੀ ਉਹਨਾਂ ਨੂੰ ਵਾਪਸ ਕਰਤੀ ਸੀ?
ਹਾਂਜੀ ਹਾਂਜੀ। ਉਸ ਤੋਂ ਨਾਲ ਹੀ ਵਾਪਸੀ ਕਰਤੀ,
ਜੀ, ਇਸ ਬਿਹਾਫ ਤੇ ਤੁਹਾਡੇ ਤੇ ਜਿਹੜਾ ਬੈਲਟ ਦਾ ਪਰਚਾ ਹੋਇਆ ਸੀਗਾ ਹੋਇਆ ਜੀ।
ਇਸ ਤੇ ਬੈਲਟ ਕਲੰਦਰ ਦੇ ਦਿੱਤਾ ਇਹਨਾਂ ਨੇ। ਜਦਕਿ ਆਹ ਡੀਜੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੋਈ ਸਾਰੀ ਸੀਗੀ, ਆਹ ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੋਈ ਸੀਗੀ, ਆਹ ਯੂਆਈਡੀ ਨੰਬਰ ਸਭ ਲੱਗੇ ਹੋਏ, A to Z U I D number ਲੱਗੇ।
ਇਸ ਬਾਰੇ ਤੁਸੀਂ ਰਿਸ਼ਭ ਕਨੌਜੀਆ ਨਾਲ ਗੱਲਬਾਤ ਕੀਤੀ ਕਿ ਤੁਸੀਂ ਮੈਨੂੰ ਮੈਰਿਜ ਦੇ ਫੰਕਸ਼ਨ ਤੇ ਬੈਲਟ ਦਿੱਤੀ ਸੀਗੀ, ਅੱਜ ਤੁਸੀਂ ਮੇਰੇ ਤੇ ਕੇਸ ਪਾਤਾ, ਕੋਈ ਇਸ ਮੁੱਦੇ ਬਾਰੇ ਤੁਸੀਂ ਬਿਆਨ ਵੀ ਨਹੀਂ ਦਿੱਤਾ ਤੇ ਤੁਸੀਂ ਕਨੌਜੀਆ ਨਾਲ ਵੀ ਨਹੀਂ ਗੱਲਬਾਤ ਕੀਤੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਉਹ ਮੈਂ ਉਹਨੂੰ ਸੱਤ ਦਿਨ ਜੇਲ੍ਹ ਕਰਾ ਕੇ ਆਇਆ ਸੀ। ਉਸ ਤੋਂ ਬਾਅਦ ਰੂਟੀਨ 'ਚ ਉਸ ਤੋਂ ਰੂਟੀਨ 'ਚ ਮੈਨੂੰ ਕਹਿ ਰਿਹਾ ਸੀ ਵੀ ਕੰਪਰੋਮਾਈਜ਼ ਕਰ ਲਓ, ਕੰਪਰੋਮਾਈਜ਼ ਕਰ ਲਓ।
ਸਰ, ਉਹ ਤਾਂ ਹੋ ਗਿਆ ਪੁਰਾਣਾ ਮੈਟਰ ਨਾ। ਜੀ।
ਕੰਪਰੋਮਾਈਜ਼ ਨਹੀਂ ਕੀਤਾ ਹੈਗਾ ਤਾਂ ਉਸ ਬੇਸ ਤੇ ਮੇਰੇ ਨਾਲ ਖੁੰਦਕ ਕਰ ਰਿਹਾ ਹੈਗਾ ਵਾ।
ਅੱਜ ਦੋ ਹਜ਼ਾਰ ਇੱਕੀ ਦਾ ਜਿਹੜਾ ਕੀ ਹੈ ਇਹ ਮੈਟਰ ਬਣਾ ਕੇ ਉਹਨਾਂ ਨੇ ਤੁਹਾਡੇ ਤੇ
ਹਾਂਜੀ, ਕਲੰ ਕਲੰਦਰ ਦੇ ਦਿੱਤਾ ਇਹਨਾਂ ਨੇ ਮੀਨ ਚੋਣ ਦਾ ਕਲੰਦਰ।
ਹੂੰ
ਮੈਂ ਰੂਟੀਨ 'ਚ ਡੀਸੀਪੀ ਪਹਿਲਾਂ ਜਦੋਂ ਪਹਿਲਾਂ ਉਸ ਟਾਈਮ ਕਲੇਸ਼ ਹੋਇਆ ਨਾ ਸਤੰਬਰ 'ਚ, ਉਦੋਂ ਮੈंने ਆਹੀ ਬੈਲਟ ਦੀ ਦਰਖਾਸਤ ਦਿੱਤੀ ਸੀਗੀ ਸੀ ਆਈ ਵਨ, ਉਦੋਂ ਵਾਪਸ ਚਲੀ ਗਈ ਸੀਗੀ।
ਹੂੰ ਜੀ।
ਦੁਬਾਰਾ ਫਿਰ ਉਹੀ ਦਰਖਾਸਤਾਂ ਬਾਰ-ਬਾਰ ਦੇ ਕੇ ਪੁਲਿਸ ਨੇ ਦਬਾਅ ਵਿੱਚ ਆ ਕੇ ਮੇਰੇ ਤੇ ਪਰਚਾ ਦੇ ਦਿੱਤਾ ਹੈਗਾ।
ਹੁਣ ਦੱਸੋ, ਪੋਲੀਟੀਕਲ ਦਬਾਅ, ਪੁਲਿਸ ਦਾ ਦਬਾਅ ਇਸ ਬੰਦੇ ਤੇ ਜ਼ਿਆਦਾ ਹੈ ਜਾਂ ਸਾਡੇ ਤੇ ਜ਼ਿਆਦਾ ਹੈ?
ਨਹੀਂ ਕਹਿੰਦੇ ਇਨਕੁਆਇਰੀ ਚੱਲੀ ਉਹਨਾਂ ਦੀ।
ਜਿਸ ਦਿਨ ਇਨਕੁਆਰੀ ਚੱਲਣੀ ਹੈ, ਇਨਕੁਆਰੀ ਡਜ਼ਨਟ ਮੈਟਰ ਕੀ ਅ, ਜਿਹੜੀ ਹੈ ਅਰੈਸਟ ਸਟੇ ਥੋੜੀ ਹੋਈ ਹੈ ਕੋਰਟ ਤੋਂ। ਦੋ ਵਾਰ ਇਸ ਬੰਦੇ ਨੇ ਬੇਲ ਲਾਈ ਹੈ, ਬਾਰਾਂ ਤਰੀਕ ਨੂੰ ਵੀ ਇਹਦੀ ਬੇਲ ਨਹੀਂ ਹੋਈ ਤੇ ਉੱਨੀ ਤਰੀਕ ਪਈ ਹੈ। ਇਹਨੂੰ ਪੁਲਿਸ ਕਿਉਂ ਨਹੀਂ ਅਰੈਸਟ ਕਰ ਰਹੀ? ਕਿਉਂ ਨਹੀਂ ਇਹਦੀ ਤਫਤੀਸ਼ ਕਰ ਰਹੀ? ਕਿਉਂ ਨਹੀਂ ਇਨਵੈਸਟੀਗੇਸ਼ਨ ਕਰ ਰਹੀ? ਕੀ ਡਰ ਹੈ ਇਸ ਚੀਜ਼ ਦਾ? ਇਹਨੂੰ ਚੱਕੋ, ਇਹ ਤੋਂ ਚੱਕਣ ਤੋਂ ਬਾਅਦ ਬਹੁਤ ਕੁਝ ਸਾਹਮਣੇ ਆਏਗਾ।
ਬਿਲਕੁਲ ਜੀ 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 ਬਿਲਕੁਲ।
ਠੱਗ ਬੰਦਾ ਇੱਕ ਨੰਬਰ ਦਾ ਇਹ। ਔਰ ਲੋਕਾਂ ਨੂੰ ਦੇਖੋ, ਹਾਲੇ ਤੱਕ ਜਿਹੜੇ ਸਾਡੇ ਕੰਪਲੇਨੈਂਟ ਹੈ, ਕੱਲ ਵੀ ਇਹਨੇ ਮੇਰੇ ਕੰਪਲੇਨੈਂਟ ਨੂੰ ਇੱਕ ਤਿੰਨ ਮਿੰਟ ਫੋਨ ਕਰਕੇ ਉਹਨੂੰ ਧਮਕਾਇਆ,
ਤੇ ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜੇ ਮੇਰੇ ਤੇ ਦਿੱਤਾ ਹੈਗਾ, ਰਿਸ਼ਵ ਕਨੌਜੀਏ ਵਾਈਫ ਤੇ ਕਿਉਂ ਨਹੀਂ ਦਿੱਤਾ ਹੈਗਾ? ਜਾਂ ਰਿਸ਼ਵ ਕਨੌਜੀਏ ਜੇ ਮੇਰੇ ਬਿਆਨਾਂ ਤੇ ਆ ਗਿਆ ਵੀ ਰਿਸ਼ਵ ਕਨੌਜੀਏ ਦਿੱਤੇ ਹੈਗੇ, ਉਹ ਤੇ ਕਿਉਂ ਨਹੀਂ ਦਿੱਤਾ? ਮੰਨ ਲਓ ਮੇਰੀ ਪਿਸਟਲ ਹੈ ਜੀ, ਤੁਹਾਡੇ ਕੋਲ ਫੜੀ ਜਾਂਦੀ ਹੈ, ਤੁਹਾਡੇ ਤੇ ਹੁੰਦਾ, ਮੇਰੇ ਤੇ ਹੁੰਦਾ ਹੈਗਾ। ਤੇ ਇਸ ਚੀਜ਼
ਬਿਲਕੁਲ, ਕਿ ਕਿੱਥੋਂ ਆਈ ਐਕਚੁਅਲ ਦੇ ਵਿੱਚ, ਕਿੰਨੇ ਦਿੱਤੀ ਆ? ਅਗਰ ਬੈਲਟ ਉਸਦੇ ਉਸ ਰਿਸ਼ਭ ਕਨੌਜੀਆ ਦੀ ਵਾਈਫ ਦੀ ਸੀਗੀ, ਉਹਨਾਂ ਤੋਂ ਬੈਲਟ ਉਹਨਾਂ ਨੇ ਦਿੱਤੀ ਕਿਉਂ ਕਿਸੇ ਨੂੰ? ਕਿਸੇ ਨੂੰ ਇਦਾਂ ਪਾਉਣ ਲਈ ਕਿਉਂ ਦੇ ਦਿੱਤੀ ਬੈਲਟ?
ਬਸ
ਤੁਹਾਡੇ ਤੱਕ ਕਿੱਦਾਂ ਪਹੁੰਚੀ ਬੈਲਟ?
ਇਸ ਚੀਜ਼ ਦਾ ਰਿਸ਼ਵ ਕਨੌਜੀਏ ਤੇ ਵੀ ਹੋਣਾ ਚਾਹੀਦਾ ਹੈਗਾ, ਉਹ ਤੇ ਕਿਉਂ ਨਹੀਂ ਹੋ ਰਿਹਾ ਵਾਈਫ ਤੇ ਹੋ ਰਿਹਾ?
ਸੋ ਬਿਲਕੁਲ ਇਸ ਬਾਰੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਰਿਸ਼ਭ ਕਨੌਜੀਆ ਤੋਂ ਵੀ ਪੁੱਛਾਂਗੇ ਕਿ ਉਹਨਾਂ ਨੇ ਐਕਚੁਅਲ ਦੇ ਵਿੱਚ ਆਪਣੀ ਵਾਈਫ ਦੀ ਬੈਲਟ ਆਪਣੇ ਫਰੈਂਡ ਨੂੰ ਕਿੱਦਾਂ ਦਿੱਤੀ, ਨਾਲ ਅਗਰ ਮੈਰਿਜ ਫੰਕਸ਼ਨ ਦੇ ਵਿੱਚ ਐਦਾਂ ਕੋਈ ਵੀ ਪੁ- ਅ, ਪੁਲਿਸ ਪ੍ਰਸ਼ਾਸਨ ਦੀ ਸਮੱਗਰੀ ਹੈ, ਉਹ ਕਿੱਦਾਂ ਕਿਸੇ ਨੂੰ ਡਿਸਟ੍ਰੀਬਿਊਟ ਕਰ ਸਕਦਾ ਜਾਂ ਕਿੱਦਾਂ ਕਿਸੇ ਨੂੰ ਫੰਕਸ਼ਨ ਦੇ ਵਿੱਚ ਪਾਉਣ ਲਈ ਦੇ ਸਕਦਾ ਇਸ।
ਜੀ ਬਿਲਕੁਲ ਬਿਲਕੁਲ, ਇਹ ਦੋਨੋਂ ਆਪਸ ਵਿੱਚ ਦੋਸਤ ਸੀਗੇ, ਇਹਨਾਂ ਦਾ ਆਪਸ ਵਿੱਚ ਵਿਗਾੜ ਹੋਇਆ ਤੇ ਇੱਕ ਦੂਸਰੇ ਸੇ ਆਰੋਪ ਔਰ ਪ੍ਰਤਿਆਰੋਪ ਲਗਾਤਾਰ ਜੋ ਹੈ ਇਹਨਾਂ ਦੇ ਵੱਲੋਂ ਲਾਇਆ ਜਾ ਰਿਹਾ ਹੈ।
ਜਿਸ ਬੰਦੇ ਵੱਲੋਂ ਕੰਪਲੇਂਟ ਦਰਜ ਹੈ।
ਬਾਕੀ ਜਿਹੜਾ ਮਾਮਲਾ ਪੁਲਿਸ ਦੇ ਵਿੱਚ ਹੈ, ਉਹਨਾਂ ਦੇ ਜਾਣਕਾਰੀ ਦੇ ਵਿੱਚ ਹੈ। ਦੇਖਣਾ ਹੋਏਗਾ ਕਿ ਦੂਧ ਦਾ ਦੂਧ ਔਰ ਪਾਣੀ ਦਾ ਪਾਣੀ ਕਦੋਂ ਸੱਚ ਆਉਂਦਾ ਹੈ।